ਦੇਖਦੇ ਹੋ ਹਾਲਾਤ ਜਿਹੜੇ ਨੇ ਉਹ ਦਿਨੋਂ ਦਿਨ ਉਹਨਾਂ ਦੇ ਬੱਤਰ ਹੁੰਦੇ ਜਾ ਰਹੇ ਨੌਜਵਾਨਾਂ ਦੇ, ਹਨਾ। ਸੋ ਪਿਛਲੇ ਸਮੇਂ ਦੇ ਵਿੱਚ ਦਰਸ਼ਨ ਸਿੰਘ ਫੇਰੂਮਾਨ ਹੋਰਾਂ ਦੀ ਜਦੋਂ ਗੱਲ ਕਰਦੇ ਆ, ਹਨਾ, ਉਹ 65 ਦਿਨ ਦੀ ਭੁੱਖ ਹੜਤਾਲ ਰੱਖੀ ਤੇ ਅਖੀਰ ਉਹ ਦਮ ਤੋੜ ਜਾਂਦੇ ਆ।
ਇੰਡੀਆ ਵੀ ਚੈਨਲ ਬੰਦ ਕੀਤੇ ਜਾ ਰਹੇ ਹਨ, ਇੱਥੇ ਵੀ ਜਿਹੜੇ ਆ ਕਲੈਂਪ ਡਾਊਨ, ਸਾਡਾ ਵੀ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਵੀ ਕਈ ਸਾਧਨ ਹੁੰਦੇ ਆ ਸੋਸ਼ਲ ਮੀਡੀਆ ਦੇ, ਉਹਨਾਂ ਤੇ ਵੀ ਪਾਬੰਦੀ ਲਾ ਦਿੱਤੀ ਜਾਂਦੀ ਹੈ। ਸੋ ਸਾਨੂੰ ਅੰਡਰਸਟੈਂਡਿੰਗ ਹੈ ਕਿ ਗੱਲ ਕਰਨੀ ਬਹੁਤ ਡਿਫਿਕਲਟ ਆ। ਪਰ ਜੇ ਆਪਾਂ ਹਾਂਜੀ ਇਸ ਹੁਣ ਜਿਹੜੀ ਸਥਿਤੀ ਆ ਨਾ ਜਿਹੜੇ ਬੰਦੀ ਸਿੰਘਾਂ ਦੀ, ਆਪਣੇ ਭਾਈ Amritpal ਸਿੰਘ ਦੇ ਖਾਲਸਾ ਵਹੀਰੀ ਵਾਲੇ ਸਿੰਘਾਂ ਦੀ ਹੋਈ ਗਿਣੀ ਹੈ, ਪਿਛਲੇ ਤਾਂ ਆਪਣੇ ਸੀਗੇ ਹੀ, ਉਹ ਜਿਹੜਾ ਕੋਟਾ ਨਾ ਉਹਨੂੰ ਆਪਾਂ ਨੂੰ ਪਤਾ ਪੂਰਾ ਕਰੀ ਜਾਂਦੇ ਆ, ਜਾਣੀ ਜੇ ਇੱਕ ਨੂੰ ਛੁਡਾਉਂਦੇ ਆ 10 ਅੰਦਰ ਕਰ ਦਿੰਦੇ।
10 ਅੰਦਰ ਚਲੇ
ਸਾਰਾ ਕੁਝ ਭੁੱਲ ਕੇ ਇਕੱਠੇ ਹੋ ਕੇ ਇੱਥੇ ਹੰਭਲਾ ਮਾਰ ਕੇ ਆਪਾਂ ਨੂੰ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਕਮ ਸੇ ਕਮ ਪੰਜਾਬ ਤਾਂ ਆ ਜਾਣ ਨਾ ਪਹਿਲਾਂ, ਫਿਰ ਛੁਡਾਉਣ ਦੀ ਗੱਲ ਬਾਅਦ ਚ ਹੋ ਜੂਗੀ।
ਬਾਅਦ 'ਚ ਹੋ ਜਾਏਗੀ।
ਕਿ ਜਦੋਂ ਵਿਦੇਸ਼ਾਂ ਦੀ ਧਰਤੀ ਤੇ ਇਹ ਜਥੇਬੰਦੀਆਂ ਕਹਿ ਲਓ ਜਾਂ ਪਾਰਟੀਆਂ ਜਾਂ ਈਵਨ ਆਪਣੇ ਸਤਿਕਾਰਯੋਗ ਸਿੰਘ ਸਾਹਿਬਾਨ ਜਥੇਦਾਰ ਸਾਹਿਬ ਵੀ ਆਉਣ, ਇਹ ਨਾ ਹੋਵੇ ਫਿਰ ਇੱਥੇ ਵਿਰੋਧ ਹੋਣ ਲੱਗ ਜਾਵੇ ਕਿ ਅਸੀਂ ਇਹ ਦਹੀਂ ਮੰਗਤਿਆਂ ਵਾਂਗੂ ਝਾਕੀ ਜਾਈਏ ਵੀ ਕੁਛ ਹੋਊਗਾ, ਕੁਛ ਦੇਖਾਂਗੇ ਕਰਕੇ। ਉਹਨਾਂ ਨੇ ਕੁਛ ਗਲਤ ਨਹੀਂ ਕੀਤਾ। ਜੇ ਅਸੀਂ ਨਹੀਂ ਬੋਲਾਂਗੇ, ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਵੀ ਇਹ ਚੁੱਪ ਕਰਕੇ ਬੈਠੇ ਰਹਿਣ, ਅਸੀਂ ਆਪਦਾ ਦੱਬੀ ਚੱਲੀਏ। ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ। ਇਹ ਆ ਜਾਣੀ ਡਰ ਦਾ ਮਾਹੌਲ ਵੀ ਤੁਸੀਂ ਕਹਿ ਸਕਦੇ ਪੈਦਾ ਕੀਤਾ ਗਿਆ। ਕੁਛ ਕੁ ਦਿਨ ਹੋਏ ਪਾਰਲੀਮੈਂਟ 'ਚ ਗੱਲ ਇਹ ਚੱਲਣੀਆਂ ਸੀ ਇਹ ਗੱਲਾਂ ਬਈ ਬੰਦੀ ਸਿੰਘਾਂ ਬਾਰੇ, ਬਈ ਕੀ ਕੁਛ ਚੱਲ ਰਿਹਾ ਡਿਬਰੂਗੜ੍ਹ ਬਾਰੇ, ਭਾਈ Amritpal ਸਿੰਘ ਬਾਰੇ, ਤੇ ਉਹ bhagwant mann ਆਪਦਾ ਹੀ ਰੌਲਾ ਪਾ ਕੇ ਬਹਿ ਗਏ। ਦਾ ਜਿਹੜਾ ਦੀਪ ਨੇ ਦੇਖਿਆ ਉਹ ਬਾਰ-ਬਾਰ ਦੁਹਰਾਇਆ ਜਾਂਦਾ, ਭਾਈ Amritpal ਸਿੰਘ ਨੇ ਦੇਖਿਆ ਬਾਰ-ਬਾਰ ਦੁਹਰਾਇਆ ਜਾਂਦਾ। ਸਾਡੀ ਸੇਵਾ 'ਚ ਵੀ ਅਸੀਂ ਇਹ ਚੀਜ਼ਾਂ ਦੇਖਦੇ ਹਾਂ, ਡੇਲੀ ਦੇਖਦੇ ਹਾਂ ਆਪਾਂ ਇਹ ਚੀਜ਼ਾਂ, ਜਿੱਥੇ ਇਹ ਹੁੰਦਾ ਕਿ ਜਾਣੀ ਆਪਾਂ ਪ੍ਰੋਗਰੈਸ ਤਾਂ ਨਹੀਂ ਕਰ ਪਾਉਂਦੇ ਕਰਕੇ ਸਾਡੇ ਪਰਸਨਲ ਜਿਹੜੇ ਮਸਲੇ ਆ, ਜਿਹੜਾ ਆਪਸ ਵਿੱਚ ਸਾਡੀ ਲਾਗ ਡਾਟ ਹੁੰਦੀ ਆ, ਕੱਦ ਦੀ ਪ੍ਰੋਬਲਮ ਵੀ ਇਹਦਾ ਕੱਦ ਮੇਰੇ ਨਾਲੋਂ ਕਿਤੇ ਵੱਡਾ ਨਾ ਹੋਵੇ, ਇਹ ਵੀ ਬਹੁਤ ਪ੍ਰੋਬਲਮ ਹੁੰਦੀ ਆ।
ਇਹ ਵੀ ਪ੍ਰੋਬਲਮ ਹੈ। Punjab ਦੇ ਜਾਗਦੀ ਜ਼ਮੀਰ ਵਾਲੇ ਨੌਜਵਾਨ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ। ਤਕਰੀਬਨ 1 ਸਾਲ ਉਹਨਾਂ ਨੂੰ ਹੋ ਚੱਲਿਆ ਤੇ ਅੱਜ ਉਹ ਭੁੱਖ ਹੜਤਾਲ ਦੇ ਉੱਤੇ ਨੇ। ਭੁੱਖ ਹੜਤਾਲ ਰੱਖਣ ਦਾ ਮਕਸਦ ਜਿਹੜਾ ਸੀ ਉਹ ਬਹੁਤ ਗੰਭੀਰ ਹੈ ਕਿ ਜੇਲ੍ਹਾਂ ਦੇ ਵਿੱਚ ਜਿੱਥੇ-ਜਿੱਥੇ ਉਹਨਾਂ ਨੂੰ ਡੱਕਿਆ ਹੋਇਆ, ਉਹਨਾਂ ਜੇਲ੍ਹਾਂ ਦੇ ਵਿੱਚ ਸਪਾਈ ਕੈਮਰੇ ਮਿਲੇ। ਜਿਹੜੇ ਬਲਬ ਹੁੰਦੇ ਨੇ ਉਹਨਾਂ ਦੇ ਹੋਲਡਰਾਂ ਦੇ ਵਿੱਚ ਜਿਹੜੇ ਆ ਉਹ ਲਾਏ ਹੋਏ ਨੇ ਸਪਾਈ ਕੈਮਰੇ, ਜਿਸ ਤੋਂ ਲੈ ਕੇ ਸਿੰਘ ਖਫਾ ਹੋ ਜਾਂਦੇ ਨੇ ਤੇ ਫਿਰ ਭੁੱਖ ਹੜਤਾਲ ਸ਼ੁਰੂ ਕਰ ਦਿੰਦੇ ਆ। ਭੁੱਖ ਹੜਤਾਲ ਦਾ ਇੱਕੋ ਇੱਕ ਮੇਨ ਮੋਟਿਵ ਹੈ ਕਿ ਉਹਨਾਂ ਨੂੰ Punjab ਦੀਆਂ ਜੇਲ੍ਹਾਂ 'ਚ ਤਬਦੀਲ ਕੀਤਾ ਜਾਵੇ। ਪਰ ਤਕਰੀਬਨ 15 ਤੋਂ 20 ਦਿਨ ਹੋ ਚੱਲੇ ਨੇ ਭੁੱਖ ਹੜਤਾਲ ਦੇ ਉੱਤੇ। ਅਸੀਂ ਪਹਿਲਾਂ ਵੀ ਇਹਦੇ ਉੱਤੇ ਗੱਲ ਕੀਤੀ ਹੈ ਕਿ ਇੱਕ ਟਾਈਮ ਦੀ ਰੋਟੀ ਨਾ ਮਿਲੇ ਤੇ ਬੰਦੇ ਦਾ ਹਾਲ ਬੁਰਾ ਹਾਲ ਹੋ ਜਾਂਦਾ। ਸੋ 15 ਦਿਨ ਬਿਨਾਂ ਖਾਣ ਪੀਣ ਤੋਂ ਜਿਹੜੇ ਡਿਬਰੂਗੜ੍ਹ ਦੇ ਵਿੱਚ ਜਿਹੜੇ ਸਿੰਘ ਨੇ, ਭਾਈ Amritpal ਸਿੰਘ, ਭਾਈ ਪੱਪਲਪ੍ਰੀਤ ਸਿੰਘ ਜਾਂ ਹੋਰ ਉਹਨਾਂ ਦੇ ਨਾਲ ਦੇ ਸਾਥੀ, ਦੂਸਰੇ ਪਾਸੇ ਪਰਿਵਾਰਾਂ ਨੇ ਵੀ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ, ਉਹਨਾਂ ਦੇ ਹਾਲਾਤ ਵੀ ਗੰਭੀਰ ਨੇ। ਤੇ ਜੋ ਤਾਜ਼ੀਆਂ khabra ਡਿਬਰੂਗੜ੍ਹ ਤੋਂ ਆ ਰਹੀਆਂ ਕਿ ਭਾਈ ਪੱਪਲਪ੍ਰੀਤ ਸਿੰਘ ਅਤੇ ਹੋਰ ਜਿਹੜੇ ਨਾਲ ਦੇ ਸਿੰਘ ਨੇ, ਉਹਨਾਂ ਦੇ ਹਾਲਾਤ ਜਿਹੜੇ ਬੜੇ ਮਾੜੇ ਨੇ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਸੋ ਇਹ ਸਾਰਾ ਕੁਝ ਹੋ ਰਿਹਾ, ਪਰ ਪ੍ਰਸ਼ਾਸਨ ਹਜੇ ਤੱਕ ਵੀ ਇਹਦੇ ਉੱਤੇ ਕੋਈ ਐਕਸ਼ਨ ਜਿਹੜਾ ਹੈ ਉਹ ਨਹੀਂ ਲੈ ਰਿਹਾ। ਆਪਾਂ ਇਹਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਰ ਇੱਕ ਹੋਰ ਜਿਹੜੀ ਮੇਨ ਗੱਲ ਇਹਦੇ ਵਿੱਚ ਕਰਨ ਵਾਲੀ ਹੈ ਕਿ ਸਿੱਖ ਜਥੇਬੰਦੀਆਂ, ਸਿੱਖ ਵੱਡੇ ਆਗੂ ਜਿਹੜੇ ਆਮ ਸਮਿਆਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਨੇ, ਅੱਜ ਸਾਰੇ ਚੁੱਪ ਨੇ। ਇਹ ਸਾਰੇ ਕਾਸੇ ਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ ਹਮੇਸ਼ਾ ਦੀ ਤਰ੍ਹਾਂ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਜੁੜ ਚੁੱਕੇ ਨੇ। ਆਓ ਆਪਾਂ ਉਹਨਾਂ ਨੂੰ welcome ਕਰੀਏ, ਫਿਰ ਗੱਲਬਾਤ ਕਰਾਂਗੇ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ
ਭਾਜੀ ਚੜ੍ਹਦੀ ਕਲਾ ਚੋਂ ਠੀਕ ਹੋ ਜੀ?
ਚੜ੍ਹਦੀ ਕਲਾ ਜੀ, ਤੁਸੀਂ ਠੀਕ ਹੋ?
ਐਨ ਵਧੀਆ ਜੀ, ਵਧੀਆ।
ਠੀਕ ਹੈ ਜੀ।
ਅੱਛਾ ਭਾਜੀ, ਕਿਵੇਂ ਦੇਖਦੇ ਹੋ ਹਾਲਾਤ ਜਿਹੜੇ ਨੇ ਉਹ ਦਿਨੋਂ ਦਿਨ ਉਹਨਾਂ ਦੇ ਬੱਤਰ ਹੁੰਦੇ ਜਾ ਰਹੇ ਨੌਜਵਾਨਾਂ ਦੇ, ਹਨਾ? ਸੋ ਪਿਛਲੇ ਸਮੇਂ ਦੇ ਵਿੱਚ ਦਰਸ਼ਨ ਸਿੰਘ ਫੇਰੂਮਾਨ ਹੋਰਾਂ ਦੀ ਜਦੋਂ ਗੱਲ ਕਰਦੇ ਆ, ਹਨਾ, ਉਹ 65 ਦਿਨ ਦੀ ਭੁੱਖ ਹੜਤਾਲ ਰੱਖੀ ਤੇ ਅਖੀਰ ਉਹ ਦਮ ਤੋੜ ਜਾਂਦੇ ਆ। ਭਾਈ ਗੁਰਬਖਸ਼ ਸਿੰਘ ਖਾਲਸਾ ਨੂੰ ਦੋ ਵਾਰੀ ਭੁੱਖ ਹੜਤਾਲ ਰੱਖਣੀ ਪਈ, ਫਿਰ ਉਹਨਾਂ ਨੂੰ ਇੰਨਾ ਜਲੀਲ ਕੀਤਾ ਗਿਆ ਕਿ ਉਹਨਾਂ ਨੇ ਟੈਂਕੀ ਤੋਂ ਛਾਲ ਮਾਰ ਦਿੱਤੀ। ਸੋ ਅੱਜ ਇਹ ਨੌਜਵਾਨ ਜਿਹੜੇ ਨੇ ਭੁੱਖ ਹੜਤਾਲ ਰੱਖੀ ਬੈਠੇ ਆ, ਪਰ ਨਾ ਤਾਂ bhagwant mann ਦੀ ਸਰਕਾਰ, ਨਾ ਹੀ ਸੈਂਟਰ ਸਰਕਾਰ ਨੂੰ ਕੋਈ ਫਰਕ ਦਿਖਦਾ।
ਨਹੀਂ ਭਾਈ ਸਾਹਿਬ ਜੀ, ਸੋ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਧੰਨਵਾਦ, ਤੁਸੀਂ ਹਰੇਕ ਵੀਕ ਵਾਂਗ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾ ਰਹੇ ਹੋ।
ਧੰਨਵਾਦ ਜੀ।
ਸੋ ਦੇਖੋ, ਇੰਡੀਆ ਵੀ ਚੈਨਲ ਬੰਦ ਕੀਤੇ ਜਾ ਰਹੇ ਹਨ, ਇੱਥੇ ਵੀ ਜਿਹੜੇ ਆ ਕਲੈਂਪ ਡਾਊਨ, ਸਾਡਾ ਵੀ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਵੀ ਕਈ ਸਾਧਨ ਹੁੰਦੇ ਆ ਸੋਸ਼ਲ ਮੀਡੀਆ ਦੇ, ਉਹਨਾਂ ਤੇ ਵੀ ਪਾਬੰਦੀ ਲਾ ਦਿੱਤੀ ਜਾਂਦੀ ਹੈ। ਸੋ ਸਾਨੂੰ ਅੰਡਰਸਟੈਂਡਿੰਗ ਹੈ ਕਿ ਗੱਲ ਕਰਨੀ ਬਹੁਤ ਡਿਫੀਕਲਟ ਆ, ਪਰ ਜੇ ਆਪਾਂ ਹਾਂਜੀ ਇਸ ਹੁਣ ਜਿਹੜੀ ਸਥਿਤੀ ਆ ਨਾ ਜਿਹੜੇ ਬੰਦੀ ਸਿੰਘਾਂ ਦੀ, ਆਪਣੇ ਭਾਈ Amritpal ਸਿੰਘ ਦੇ ਖਾਲਸਾ ਵਹੀਰੀ ਵਾਲੇ ਸਿੰਘਾਂ ਦੀ ਹੋਈ ਗਿਣੀ ਹੈ, ਪਿਛਲੇ ਤਾਂ ਆਪਣੇ ਸੀਗੇ ਹੀ, ਉਹ ਜਿਹੜਾ ਕੋਟਾ ਨਾ ਉਹਨੂੰ ਆਪਾਂ ਨੂੰ ਪਤਾ ਪੂਰਾ ਕਰੀ ਜਾਂਦੇ ਆ, ਜਾਣੀ ਜੇ ਇੱਕ ਨੂੰ ਛਡਾਉਂਦੇ ਆ 10 ਅੰਦਰ ਕਰ ਦਿੰਦੇ।
ਹੂੰ ਹੂੰ 10 ਅੰਦਰ ਚਲੇ ਜਾਂਦੇ ਆ।
ਸੋ ਮਤਲਬ ਇਹ ਆ ਕਿ ਉਹਨਾਂ ਨੇ ਗਲਤ ਤਾਂ ਕੁਛ ਕੀਤਾ ਨਹੀਂ ਸੀ, ਉਹਨਾਂ ਨੂੰ ਚੱਕ ਕੇ ਉੱਥੇ ਸੈੱਟ ਤਾਂ ਫਿਰ ਇਹ ਲੱਗਿਆ ਕਿ NSA expire ਹੋਣ ਵਾਲੀ ਆ, ਜਿਹੜੀ ਉਹਦੀ ਲਿਮਿਟ ਹੁੰਦੀ ਆ ਵੀ ਇਹ ਉਹ ਰਿਨਿਊ ਕਰਾਉਣ ਦੇ ਚੱਕਰਾਂ 'ਚ ਜਾਂ ਵੀ ਸ਼ਾਇਦ ਉਹਨੂੰ ਬਲੈਕਮੇਲ ਕਰਨ ਨੂੰ ਜਾਂ ਤੰਗ ਕਰਨ ਨੂੰ ਕੁਛ ਕਹਿ ਲਓ, ਜਾਂ ਕੋਈ ਵੀ ਚੀਜ਼ ਬਣਾ ਦੂਗੇ ਉਹਨਾਂ ਤੇ ਵੀ ਆਹ ਦੇਖੋ ਇਹ ਕੁਛ ਗਲਤ ਕਰ ਰਹੇ ਸੀ ਜੇਲ੍ਹ 'ਚ।
ਹੂੰ ਹਾਂ ਹੂੰ ਹੂੰ
ਸੋ ਈਵਨ ਪ੍ਰਾਈਵੇਟ ਏਰੀਆਜ਼ ਜਿੱਦਾਂ ਬਾਥਰੂਮ ਹੋ ਗਏ, ਇਹ ਚੀਜ਼ਾਂ ਅਨਹਰਡ ਆਫ ਹੁੰਦੀਆਂ ਹਨਾ ਵੀ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਬਿਲਕੁਲ
ਤੇ ਉਲਟਾ ਜਦੋਂ ਉਹਨਾਂ ਨੇ ਉਹ ਕੈਮਰੇ ਫਿਰ ਆਪ ਹੀ ਉਹਨਾਂ ਨੇ ਦੇਖਿਆ ਜੋ ਕੁਛ ਸ਼ਾਇਦ ਗਲਤ ਸੀਗਾ, ਲਾਈਟ ਬਲਬ ਨਹੀਂ ਸਮਝੀ, ਜਦੋਂ ਦੇਖਿਆ ਉਹਨਾਂ ਨੇ ਦੇਖਿਆ ਵਿੱਚ ਕੈਮਰੇ ਆ, ਜਦੋਂ ਹਰੇਕ ਏਰੀਆ ਚੈੱਕ ਕੀਤਾ ਜਗ੍ਹਾ ਜਗ੍ਹਾ ਕੈਮਰੇ ਨਿਕਲੇ ਆਏ ਤੇ ਹੋਰ ਪਤਾ ਨਹੀਂ ਕੀ ਸਪਾਈ ਡਿਵਾਈਸ ਲਾਏ ਹੋਣੇ ਆ।
ਕੈਮਰੇ। ਹੂੰ
ਸੋ ਉਲਟਾ ਮੰਨਣ ਦੀ ਬਜਾਏ ਕਹਿੰਦੇ ਇਹਨਾਂ ਨੇ ਲਾਏ ਆ। ਦੱਸੋ ਬਈ ਜੇ ਤੁਹਾਡੀ ਹਾਈ ਸਿਕਿਉਰਿਟੀ ਜੇਲ੍ਹ ਆ ਹਨਾ, ਅੰਗਰੇਜ਼ਾਂ ਦੀ ਬਣਾਈ ਆ ਸ਼ਾਇਦ ਇਹ ਜੇਲ੍ਹ, ਉਦੋਂ ਦਾ ਜਾਣੀ ਆਹ ਤੰਗ ਕਰਦੇ ਆ ਰਹੇ ਆ ਉਸ ਜੇਲ੍ਹ 'ਚ ਕਹਿ ਸਕਦੇ ਆ, ਉਹਨਾਂ ਦੀ ਚੀਜ਼ ਬਣਾਈ, ਇਹ ਸਾਡੇ ਸਿੰਘਾਂ ਨੂੰ ਉੱਥੇ ਤੰਗ ਕਰ ਰਹੇ।
ਹੂੰ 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 ਹੂੰ
ਸੋ ਉਹਨਾਂ ਤੇ ਸਿੰਘਾਂ ਤੇ ਥੋਪਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੀਤਾ। ਉਹ ਫਿਰ ਕੀ ਕਰਦੇ ਆ, ਉਹ ਕਹਿੰਦੇ ਅਸੀਂ ਭੁੱਖ ਹੜਤਾਲ ਕਰਦੇ ਹਾਂ, ਜਿੰਨੇ ਚਿਰ ਅਸੀਂ ਪੰਜਾਬ ਨਹੀਂ ਜਾਂਦੇ ਅਸੀਂ ਅੰਨ ਪਾਣੀ ਨਹੀਂ ਛਕਣਾ ਹਨਾ।
ਹੂੰ ਹੂੰ
ਸ਼ਾਇਦ ਅੰਨ ਪਾਣੀ ਦਾ ਨਹੀਂ ਮੈਨੂੰ ਸੌਰੀ ਪੂਰਾ ਯਾਦ ਵੀ ਪਾਣੀ ਦਾ, ਅੱਛਾ ਜਲ ਵੀ ਨਹੀਂ ਛਕ ਰਹੇ।
ਜਲ ਵੀ ਨਹੀਂ ਛਕ ਰਹੇ ਭਾਜੀ।
ਸੋ ਕਹਿੰਦੇ ਹੁੰਦੇ ਆ ਜਾਣੀ ਜਿਹੜਾ ਸੋਲਿਡਸ ਤੋਂ ਬਗੈਰ ਕਾਫੀ ਟਾਈਮ ਬੰਦਾ ਕੱਢ ਸਕਦਾ, ਪਰ ਪਾਣੀ ਜ਼ਰੂਰੀ ਆ। ਸੋ ਇਹ ਬਹੁਤ ਡੇਂਜਰਸ ਆ। ਜਿਹੜੇ ਆਪਾਂ ਵੀਡੀਓ ਫੁਟੇਜ ਵੀ ਦੇਖੀ ਆ, ਉੱਥੇ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਜਿਹੜੇ ਪਰਿਵਾਰਾਂ ਨੇ ਵੀ ਇਹ ਭੁੱਖ ਹੜਤਾਲ ਰੱਖੀ ਆ, ਉਹਨਾਂ ਦੀ ਵੀ ਸਿਚੁਏਸ਼ਨ ਬਹੁਤ ਨਾਜ਼ੁਕ ਆ।
ਹੂੰ
ਤੇ ਉਹ ਵੀ ਜਿੱਦਾਂ ਮਾਤਾ ਜੀ ਬਹੁਤ ਦ੍ਰਿੜਤਾ ਨਾਲ ਕਹਿ ਸਕਦੇ ਆ, ਬਹੁਤ ਕੌਨਫੀਡੈਂਸ ਨਾਲ ਬੋਲਦੇ ਹੁੰਦੇ ਆ, ਐਂ ਲੱਗਦਾ ਬਈ ਦੇਖੋ ਉਹ ਮਾਤਾ ਜੀ ਫੇਰ ਵੀ ਆਵਾਜ਼ ਚੱਕ ਰਹੇ ਹਨ, ਹਨਾ।
ਹੂੰ
ਤੇ ਉਹਨਾਂ ਦੇ ਵੀ ਹਾਲਤ ਬਹੁਤ ਗੰਭੀਰ ਆ।
ਹੂੰ
ਤੇ ਇਹ ਵੀ ਸੁਣਨ ਚ ਆਇਆ ਕਿ ਜਿਹੜੇ ਆਪਣੇ ਰਿਪੋਰਟਰ ਆ ਥਲੀ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਵੀ ਪਾਈ ਸੀਗੀ ਉਹਨਾਂ ਪਿਤਾ ਜੀ ਨਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨਾਲ ਵੀਡੀਓ ਬਣਾਈ ਸੀ ਕਿ ਜਿਹੜੇ ਹਾਲਾਤ ਆ ਅੰਦਰ ਵੀ ਬਹੁਤ ਬੈਡ ਆ ਤੇ ਉਹ ਧੱਕੇ ਨਾਲ ਕੋਸ਼ਿਸ਼ ਕਰ ਰਹੇ ਆ ਹਸਪੀਟਲ ਸ਼ਿਫਟ ਕਰਕੇ ਜਾਂ ਧੱਕੇ ਨਾਲ ਫੀਡ ਕੀਤਾ ਜਾਵੇ, ਕੁਛ ਵੀ ਆ, ਹਨਾ।
ਹੂੰ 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 ਹੂੰ
ਇਹਨਾਂ ਸਿਚੁਏਸ਼ਨਾਂ 'ਚ ਕੁਛ ਵੀ ਹੋ ਸਕਦਾ। ਹੁਣ ਆਪਾਂ ਇੱਥੇ ਭਾਈ ਅਵਤਾਰ ਸਿੰਘ ਖੰਡਾ ਦਾ ਇਸ ਕੰਟਰੀ 'ਚ ਦੇਖਿਆ, ਹਸਪੀਟਲ ਜਦੋਂ ਬੰਦਾ ਪਹੁੰਚ ਜਾਂਦਾ ਤੁਸੀਂ ਹਨਾ ਕੁਛ ਵੀ ਕਰ ਸਕਦੇ ਆ।
ਹੂੰ ਹੂੰ
ਸੋ ਜੋ ਵੀ ਆ ਬਹੁਤ ਡਿਫੀਕਲਟ ਆ, ਪਰ ਅਸੀਂ ਵੀ ਗੁਰਦੁਆਰਾ ਸਾਹਿਬ ਵੱਲੋਂ ਵੀ ਇੱਕ ਕਹਿ ਸਕਦੇ ਆਡੀਓ ਕਲਿੱਪ ਰਿਲੀਜ਼ ਕੀਤੀ ਸੀ, ਕਹਿ ਲਓ ਸਟੇਟਮੈਂਟ ਰਿਲੀਜ਼ ਕੀਤੀ ਸੀ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਆਪਣੇ ਸੰਗਤਾਂ ਦੇਸਾਂ ਵਿਦੇਸਾਂ ਦੀਆਂ, ਆਪਣੇ ਜਥੇਬੰਦੀਆਂ, ਆਪਣੇ ਸਿੱਖ ਲੀਡਰਸ਼ਿਪ, ਪਾਰਟੀਆਂ, ਸਾਰਾ ਕੁਛ ਭੁੱਲ ਕੇ ਇਕੱਠੇ ਹੋ ਕੇ ਇੱਥੇ ਹੰਭਲਾ ਮਾਰ ਕੇ ਆਪਾਂ ਨੂੰ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਹੂੰ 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 ਹੂੰ
ਕਮ ਸੇ ਕਮ ਪੰਜਾਬ ਤਾਂ ਆ ਜਾਣ ਨਾ ਪਹਿਲਾਂ, ਫਿਰ ਛੁਡਾਉਣ ਦੀ ਗੱਲ ਬਾਅਦ 'ਚ ਹੋ ਜੂਗੇ।
ਬਾਅਦ 'ਚ ਹੋ ਜਾਏਗੀ, ਬਿਲਕੁਲ।
ਕਰਕੇ ਪੰਜਾਬ 'ਚ ਆ ਕੇ ਕਮ ਸੇ ਕਮ ਪਰਿਵਾਰ ਵੀ ਮਿਲ ਸਕਦੇ ਆ, ਸ਼ਾਇਦ ਉਹਨਾਂ ਦਾ ਖਾਣ ਪੀਣ 'ਤੇ ਕੌਨਫੀਡੈਂਸ ਆ ਜਾਵੇ ਵੀ, ਕਰਕੇ ਖਾਣ ਪੀਣ ਵਾਲੇ ਸਮਾਨ 'ਚ ਵੀ ਗਲਤ ਪਾ ਰਹੇ ਸੀ ਚੀਜ਼ਾਂ।
ਹੂੰ ਬਿਲਕੁਲ। ਜੀ ਜੀ।
ਤੇ ਇਕੱਠੇ ਹੋ ਕੇ ਹੰਭਲਾ ਮਾਰ ਕੇ ਆਪਾਂ ਸਤਿਕਾਰਯੋਗ ਜਥੇਦਾਰ ਸਾਹਿਬਾਂ ਨੂੰ ਵੀ, ਸਿੰਘ ਸਾਹਿਬਾਂ ਨੂੰ ਵੀ, ਜਥੇਬੰਦੀਆਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ ਵੀ ਇਕੱਠੇ ਰਲ ਕੇ ਇਹਦੇ ਚੀਜ਼ ਨੂੰ ਇਹ ਕਰਕੇ, ਇਹ ਵੀ ਸਾਡੇ ਹੀ ਆ ਜਿਹੜੇ ਕਿਸੇ ਦੇ ਧੀ ਪੁੱਤ ਆ, ਪਰ ਉਹ ਵੀ ਸਾਡੇ ਵੀ ਆਪਣੇ ਹੀ ਪਰਿਵਾਰ ਆ।
ਹੂੰ ਹੂੰ ਹੂੰ
ਸੋ ਆਪਾਂ ਇਹਨਾਂ ਨੂੰ ਕੋਸ਼ਿਸ਼ ਕਰੀਏ ਜਿੰਨੇ ਵੀ ਵੱਧ ਤੋਂ ਵੱਧ ਆਪਾਂ ਸਹਿਯੋਗ ਪਾ ਕੇ ਇਹਨਾਂ ਨੂੰ ਛੁਡਾਈਏ, ਕਿਉਂਕਿ ਇਹ ਲੱਗਦਾ ਐਟ the moment ਸਾਨੂੰ ਕੋਈ ਹੈ ਨਹੀਂਗਾ, ਜਾਂਦੇ ਆ ਜਾਣ।
ਹੂੰ ਹੂੰ ਹੂੰ
ਪਰ ਇਹ ਗੱਲ ਵੀ ਅਸੀਂ ਆਡੀਓ ਕਲਿੱਪ 'ਚ ਕਹੀ ਸੀ ਕਿ ਇਹ ਨਾ ਹੋਵੇ ਕਿ ਜਦੋਂ ਵਿਦੇਸ਼ਾਂ ਦੀ ਧਰਤੀ ਤੇ ਇਹ ਜਥੇਬੰਦੀਆਂ ਕਹਿ ਲਓ ਜਾਂ ਪਾਰਟੀਆਂ ਜਾਂ ਈਵਨ ਆਪਣੇ ਸਤਿਕਾਰਯੋਗ ਸਿੰਘ ਸਾਹਿਬਾਨ, ਜਥੇਦਾਰ ਸਾਹਿਬ ਵੀ ਆਉਣ, ਇਹ ਨਾ ਹੋਵੇ ਫਿਰ ਇੱਥੇ ਵਿਰੋਧ ਹੋਣ ਲੱਗ ਜਾਵੇ।
ਹੂੰ ਹੂੰ ਮਤਲਬ ਕਹਿਣ ਦਾ ਵੀ ਜੇ ਅੱਜ ਕੋਈ ਵੀ ਨਹੀਂ ਬੋਲਦਾ, ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਹਰ ਇੱਕ ਜਥੇਬੰਦੀ ਜਿਹੜੀ ਆ ਚੁੱਪ ਧਾਰ ਕੇ ਬੈਠੀ ਹੋਈ ਹੈ, ਤੇ ਜਿਹੜੇ ਉਹ ਲੋਕ ਵੀ ਹੈ ਜਿਹੜੇ ਸਾਬਕਾ ਖਾੜਕੂ ਵੀ ਆਪਣੇ ਆਪ ਨੂੰ ਮੰਨਦੇ ਨੇ ਪੰਜਾਬ ਦੀ ਧਰਤੀ ਦੇ ਉੱਤੇ, ਅੱਜ ਉਹਨਾਂ ਦਾ ਵੀ ਕੋਈ ਇਹਦੇ ਉੱਤੇ ਬਿਆਨ ਨਹੀਂ ਆ ਰਿਹਾ ਕਿ ਭਾਈ ਇਹ ਗੱਲ ਜਿਹੜੀ ਆ ਗਲਤ ਹੋ ਰਹੀ ਹੈ, ਮਤਲਬ ਕਿ ਜਸਟਿਸ ਹੋਣਾ ਚਾਹੀਦਾ, ਕਾਨੂੰਨ ਹੋਣਾ ਚਾਹੀਦਾ ਜਿਸ ਦੇ ਮੁਤਾਬਕ ਇਹ ਸਾਰਾ ਕੁਝ ਹੋਵੇ। ਉਹ ਇਹ ਨਹੀਂ ਕਹਿੰਦੇ ਵੀ ਸਾਨੂੰ ਅੱਜ ਹੀ ਰਿਹਾ ਕਰ ਦਿਓ, ਉਹਨਾਂ ਦੀ ਮੰਗ ਹੈਗੀ ਹੈ ਕਿ ਉਹਨਾਂ ਨੂੰ ਸਿਰਫ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ। ਤੇ ਬਹੁਤ ਸਾਰੇ ਐਸੇ ਨੇ ਜਿਹੜੇ ਅਨਨੈਸੈਸਰੀ ਬੋਲਦੇ ਰਹਿੰਦੇ ਆ ਆਮ ਸਮਿਆਂ ਦੇ ਵਿੱਚ, ਉਹ ਸਾਰੇ ਹੀ ਚੁੱਪ ਨੇ। ਭਾਜੀ ਮੈਂ ਕਾਰਨ ਪੁੱਛਣਾ ਚਾਹੁੰਦਾ ਤੁਹਾਨੂੰ, ਆਮ ਤੇ ਆਪਾਂ ਕਹਿ ਦਿੰਦੇ ਕੋਈ ਹੋਰ ਗੱਲ ਹੁੰਦੀ ਹੈ ਉੱਥੇ ਕਹਿ ਦਿੰਦੇ ਆ ਬਈ ਅਸੀਂ ਤਾਂ ਐਂ ਕਰ ਸਕਦੇ ਹਾਂ, ਉਹ ਕਰ ਸਕਦੇ ਹਾਂ, ਹੈਂ। ਜੇ ਹੁਣ ਬਾਰਡਰ ਆਪਣੇ ਕਿਸਾਨ ਜਿਹੜਾ ਸੰਘਰਸ਼ ਦੀ ਗੱਲ ਕਰਦੇ ਆਪਾਂ, ਉੱਥੇ ਵੀ ਆਪਾਂ ਤੁਰ ਪੈਂਦੇ ਹਾਂ, ਲਓ ਜੀ ਸਾਡੇ ਤਾਂ ਟਰੈਕਟਰ ਐਂ ਕਰ ਦੇਣਗੇ, ਜੇਸੀਬੀਆਂ ਚੱਕ ਲੈਂਦੇ ਆਪਾਂ, ਪਰ ਇਹਨਾਂ ਬਾਰੇ ਨਹੀਂ ਬੋਲਿਆ ਜਾ ਰਿਹਾ। ਮਤਲਬ ਕੀ ਇਸ ਗੱਲ ਦਾ?
ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਸਾਡੀਆਂ ਸਿੱਖਾਂ ਦੀਆਂ ਜਾਨਾਂ ਨਾਲ ਕੋਈ ਮਤਲਬ ਨਹੀਂਗਾ। ਉਹ ਕਹਿੰਦੇ ਹੋਗੇ ਸਾਡਾ ਕੰਮ ਆਪ ਹੀ ਕਰ ਰਹੇ ਜਾਂਦੇ ਆ ਜਾਣ। ਜਿਹੜੇ ਸਾਡੇ ਕੁਛ ਲੀਡਰਸ਼ਿਪ ਆ, ਕੁਛ ਜਥੇਬੰਦੀਆਂ ਦਾ ਢਾਂਚਾ ਵੀ ਤੁਸੀਂ ਕਹਿ ਸਕਦੇ ਹੋ, ਅਸੀਂ ਕਿਸੇ ਵੱਲ ਉਂਗਲ ਨਹੀਂ ਕਰਦੇ, ਪਰ ਜੇ ਤੁਸੀਂ ਦੀਪ ਵੱਲ ਝਾਤੀ ਮਾਰੋ, ਜਦੋਂ ਕਿਸਾਨੀ ਮੋਰਚੇ ਵਿੱਚ ਉਹਦੀ ਐਂਟਰੀ ਹੁੰਦੀ ਆ, ਉਦੋਂ ਵੀ ਲੱਤਾਂ ਖਿੱਚਣ ਦੀ, ਈਵਨ ਭਾਈ Amritpal ਸਿੰਘ ਦੀਆਂ ਵੀ ਲੱਤਾਂ ਖਿੱਚੀਆਂ ਗਈਆਂ। ਜਾਣੀ ਬੇਸਿਕਲੀ ਜਿਹੜਾ ਵੀ ਕੋਈ ਬੋਲਦਾ ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ। ਇਹ ਨਹੀਂ ਕਦੇ ਵੀ ਅਸੀਂ ਕਹਿਣਾ, ਸਾਡੀ ਇਹ ਤਰਾਜਡੀ ਆ ਕਿ ਜਿਹੜਾ ਕੁਰਬਾਨੀ ਦਿੰਦਾ, ਜਿਹੜਾ ਆਪਦਾ ਸਾਰਾ ਕੁਛ ਵਾਰ ਦਿੰਦਾ, ਤੁਹਾਨੂੰ ਪਤਾ ਸੇਵਾ ਕਰਨੀ ਸੌਖੀ ਨਹੀਂ ਗੀ, ਕਿੰਨਾ ਕੁਛ ਦੇਖਣਾ ਪੈਂਦਾ ਹਨਾ, ਬਹੁਤ ਤੰਗੀਆਂ ਹੁੰਦੀਆਂ। ਇਸ ਕੰਟਰੀ 'ਚ ਵੀ ਤੰਗੀਆਂ ਝੱਲਣੀਆਂ ਪੈਂਦੀਆਂ ਜਦੋਂ ਤੁਸੀਂ ਵੋਕਲ ਸਪੀਕ ਅਪ ਕਰਦੇ ਹੋ। ਤੇ ਜਿਹੜੇ ਸਾਡੇ ਆਪਦੇ ਹੀ ਆਪਾਂ ਕਹਿੰਦੇ ਆ ਸਾਡੀਆਂ ਜਥੇ, ਸਾਡੇ ਹੀ ਸਿੰਘ ਉਹੀ ਵਿਰੋਧ ਕਰਦੇ ਆ।
ਹੂੰ
ਸੋ ਇਹ ਦੇਖਣ ਵਾਲੀ ਗੱਲ ਆ ਕਿ ਇਹਨਾਂ ਨੂੰ ਲੋੜ ਆ, ਸਾਨੂੰ ਸਾਰਿਆਂ ਨੂੰ ਲੋੜ ਆ ਇਕੱਠੇ ਹੋ ਕੇ।
ਹੂੰ
ਜਿੱਦਾਂ ਮਿਸਲਾਂ ਸੀ, ਉਹ ਨਹੀਂ ਸੀ ਹਮੇਸ਼ਾ ਅਗਰੀ ਕਰਦੀਆਂ ਹੁੰਦੀਆਂ ਇੱਕ ਦੂਜੇ ਨਾਲ, ਪਰ ਇਕੱਠੀਆਂ ਚੱਲ ਕੇ ਹੰਭਲਾ ਮਾਰਦੀਆਂ, ਸਾਡਾ ਰਾਜ ਵੀ ਸਥਾਪਿਤ ਹੋਇਆ।
ਹੂੰ
ਉਹਨਾਂ ਨੇ ਖਾਲਸੇ ਦਾ ਰਾਹ ਚੁਣਿਆ, ਜਿੱਦਾਂ ਮਹਾਰਾਜ ਨੇ ਕਿਹਾ ਸੀ ਵੀ ਰਹਿਣੀ ਬਹਿਣੀ ਸਾਡੀ ਹੋਣੀ ਚਾਹੀਦੀ ਹੈ, ਵੀ ਖਾਲਸੇ ਸਜੋ, ਜਾਣੀ ਅੰਮ੍ਰਿਤ ਪਾਨ ਕਰੋ, ਉਹ ਜਾਣੀ ਕਕਾਰਾਂ ਦੇ ਧਾਰਨੀ ਹੋਵੋ, ਉਹ ਚੀਜ਼ਾਂ ਹਨਾ।
ਹੂੰ ਹੂੰ
ਪਰ ਇਕੱਠੇ ਹੋ ਕੇ ਚੱਲਦੇ ਸੀ, ਜੋ ਵੀ ਉਹਨਾਂ ਦੇ ਵਖਰੇਵੇਂ ਸੀ ਉਹ ਸਾਈਡ ਤੇ ਰੱਖ ਕੇ ਉਹ ਮੱਲਾਂ ਮਾਰਦੇ ਸੀ। ਇਹ ਵੀ ਅਸੀਂ ਗੱਲ ਕਹੀ ਸੀ ਸਾਡੀ ਪ੍ਰੈਸ ਰਿਲੀਜ਼ 'ਚ ਵੀ ਇਹ ਨਾ ਹੋਏ ਕਿ ਅਸੀਂ ਪ੍ਰਾਤਮ ਸਿੰਘਾਂ ਦੇ ਜਾਣੀ ਉਹਨਾਂ ਦੇ ਪਲੇਟਫਾਰਮ ਨੂੰ ਹੀ ਵਰਤੀ ਜਾਈਏ ਕਿ ਅਸੀਂ ਬਹੁਤ ਮੱਲਾਂ ਮਾਰੀਆਂ, ਬੜੀਆਂ ਪ੍ਰਾਪਤੀਆਂ ਕੀਤੀਆਂ, ਵੀ ਅਸੀਂ ਤਾਂ 18-19 ਵਾਰੀ ਅਸੀਂ ਤਾਂ ਨਿਸ਼ਾਨ ਸਾਹਿਬ ਝੂਲ ਗਿਆ ਸਾਡਾ ਲਾਲ ਕਿਲੇ ਤੇ।
ਹੋਇਆ ਹੀ ਇਦਾਂ ਰਿਹਾ ਆ। ਹਾਂ ਹਾਂ
ਪਰ ਅੱਜ ਦਾ ਜਿਹੜਾ ਇਤਿਹਾਸ ਆ ਅਸੀਂ ਬਣਾਉਣਾ, ਸਾਡੀ ਨੌਜਵਾਨੀ ਨੂੰ, ਸਾਡੀ ਨਵੀਂ ਪਨੀਰੀ ਨੂੰ ਅਸੀਂ ਕੁਛ ਇਤਿਹਾਸ ਪੈਦਾ ਕਰਕੇ ਜਾਈਏ। ਇਹ ਹੀ ਨਾ ਹੋਵੇ ਕਿ ਅਸੀਂ ਇੱਦਾਂ ਹੀ ਮੰਗਤਿਆਂ ਵਾਂਗੂ ਝਾਕੀ ਜਾਈਏ ਵੀ ਕੁਛ ਹੋਊਗਾ, ਕੁਛ ਦੇਖਾਂਗੇ ਕਰਕੇ। ਉਹਨਾਂ ਨੇ ਕੁਛ ਗਲਤ ਨਹੀਂ ਕੀਤਾ। ਜੇ ਅਸੀਂ ਨਹੀਂ ਬੋਲਾਂਗੇ, ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਵੀ ਇਹ ਚੁੱਪ ਕਰਕੇ ਬੈਠੇ ਰਹਿਣ, ਅਸੀਂ ਆਪਦਾ ਦੱਬੀ ਚੱਲੀਏ। ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ। ਇਹ ਆ ਜਾਣੀ ਡਰ ਦਾ ਮਾਹੌਲ ਵੀ ਤੁਸੀਂ ਕਹਿ ਸਕਦੇ ਪੈਦਾ ਕੀਤਾ ਗਿਆ ਇਹਨਾਂ ਮੁਲਕਾਂ 'ਚ ਵੀ, ਇੰਡੀਆ ਵੀ। ਸੋ ਉਹਨਾਂ ਨੂੰ ਇਹ ਆ ਵੀ ਹੁਣ ਤਾਂ ਇਹ ਡਰ ਗਏ ਆ। ਤੇ ਇੱਕ ਹੋਰ ਗੱਲ ਜਿਹੜੀ ਮੈਂ ਟੱਚ ਕਰਨਾ ਚਾਹੁੰਦਾ, ਤੁਸੀਂ ਕੁਛ ਕੁ ਦਿਨ ਹੋਏ ਪਾਰਲੀਮੈਂਟ 'ਚ ਗੱਲ ਇਹ ਚੱਲਣੀਆਂ ਸੀ ਇਹ ਗੱਲਾਂ ਬਈ ਬੰਦੀ ਸਿੰਘਾਂ ਬਾਰੇ, ਬਈ ਕੀ ਕੁਛ ਚੱਲ ਰਿਹਾ ਦਿਬਰੂਗੜ੍ਹ ਬਾਰੇ, ਭਾਈ Amritpal ਸਿੰਘ ਬਾਰੇ, ਤੇ ਉਹ bhagwant mann ਆਪਦਾ ਹੀ ਰੌਲਾ ਪਾ ਕੇ ਬਹਿ ਗਿਆ। ਜਿੱਦਾਂ ਨਹੀਂ ਆਪਣੇ ਘਰ ਪਰਿਵਾਰ 'ਚ ਕੋਈ ਡਿਫੀਕਲਟ ਸਿਚੁਏਸ਼ਨ ਆਪ ਹੀ ਖਲਾਰਾ ਪਾ ਕੇ ਬਹਿ ਜਾਵੇ, ਗੱਲ ਹੀ ਨਾ ਅੱਗੇ ਵਧੇ।
ਹੂੰ
ਇਹ ਗੱਲ ਹੋ ਗਈ ਵੀ ਤੂੰ ਜਵਾਬਦੇਹ ਆ, ਸ਼ਰਮ ਆਉਣੀ ਚਾਹੀਦੀ ਹੈ ਜੇ ਕਿ ਕਾਹਦਾ ਚੀਫ ਮਿਨਿਸਟਰ ਜਾਂ ਆਪਣੇ ਆਪ ਨੂੰ ਸਿੱਖ ਕਹਾਉਂਦਾ ਜਾਂ ਦਸਤਾਰ ਬੰਨੀ ਫਿਰਦਾ, ਵੀ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਜਦੋਂ ਆਪੋਜੀਸ਼ਨ 'ਚ ਸੀ ਤੂੰ ਕਹਿ ਰਿਹਾ ਸੀਗਾ ਕਿ ਦੇਖੋ ਵੀ ਆਹ ਆਹ ਗਲਤ ਆ।
ਹੂੰ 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 ਬੰਦੀ ਸਿੰਘਾਂ ਦੀ ਵੀ ਗੱਲ ਕਰਦੇ ਸੀ।
ਬੰਦੀ ਸਿੰਘਾਂ ਦੀ ਵੀ, ਸੁਖਪਾਲ ਖਹਿਰੇ ਦੀ ਵੀ ਮੈਂ ਰਾਤ ਇੰਟਰਵਿਊ ਦੇਖ ਰਿਹਾ ਸੀਗਾ, ਜਿਹੜੇ ਉਹਨਾਂ ਤੇ ਵੀ ਪਰਚੇ ਹਜੇ ਵੀ ਜਿਹੜੇ ਕੈਰੀ ਔਨ ਹੋ ਰਹੇ ਆ ਵੀ ਇਹ ਖਣੀ ਡਰੱਗ ਲੋਡ ਆ, ਡਰੱਗਸ ਵੇਚ ਰਿਹਾ, ਜੋ ਵੀ ਆ, ਉਹ ਜੋ ਵੀ ਐਲੀਗੇਸ਼ਨ ਆ।
ਹੂੰ
ਉਦੋਂ ਕਹਿੰਦਾ ਸੀਗਾ ਵੀ ਹਾਂ ਵੀ ਇਹ ਗਲਤ ਆ, ਵੀ ਇਹ ਸੁਖਪਾਲ ਖਹਿਰਾ ਇਦਾਂ ਦਾ ਹੈ ਹੀ ਨਹੀਂ, ਗਲਤ ਪਰਚੇ ਪਾਏ ਆ। ਹੁਣ ਸੁਖਪਾਲ ਖਹਿਰਾ ਕਹਿੰਦਾ ਸੀ ਕਿ ਹੁਣ ਪਾਰਲੀਮੈਂਟ 'ਚ ਬੋਲ ਰਿਹਾ ਸੀ ਕਿ ਨਹੀਂ, ਤੂੰ ਤਾਂ ਡਰੱਗ ਡੀਲਰ ਆ। ਸੋ ਕਹਿਣ ਦਾ ਮਤਲਬ ਇਹ ਆ, ਜਦੋਂ ਵੀ ਅਹੁਦੇ ਆ ਜਾਂਦੇ ਫਿਰ ਬੰਦੇ ਚੇਂਜ ਹੋ ਜਾਂਦੇ ਆ, ਹਨਾ। ਸੋ ਇਹ ਭੋਰਾ ਸ਼ਰਮ ਖਾਣੀ ਚਾਹੀਦੀ ਹੈ, ਕਿਉਂਕਿ ਗਾਂਹ ਇਹਨਾਂ ਨੂੰ ਭੁਗਤਣਾ ਪੈਣਾ, ਜਿਹੜੀਆਂ ਪਾਰਟੀਆਂ ਇੱਦਾਂ ਗਲਤ ਚੱਲਦੀਆਂ ਭੁਗਤਣਾ ਪੈਣਾ।
ਹੂੰ
ਮੈਂ ਤਾਂ ਇੱਦਾਂ ਵੀ ਸੋਚ ਰਿਹਾ ਸੀ, ਹੋ ਸਕਦਾ BJP ਜਾਂ ਹੋਰ ਪਾਰਟੀਆਂ ਨੇ ਵੀ ਇਹਨਾਂ ਦੇ ਹੱਥ ਵਢਾ ਤੇ ਗਾਂਹ ਲਈ, ਗਾਂਹ ਆਮ ਆਦਮੀ ਪਾਰਟੀ ਆ ਸਕਦੀ ਆ।
ਹੂੰ
ਹੁਣ ਮੈਨੂੰ ਲੱਗਦਾ ਬਹੁਤ ਡਿਫੀਕਲਟ ਆ, ਪਰ ਇਹਦੇ ਨਾਲ ਨਾਲ ਅਸੀਂ ਆਪਣੇ ਜਿਹੜੇ ਨਾ ਸਾਡੀ ਵੀਕਨੈਸ ਆ ਉਹਨੂੰ ਅੰਡਰ ਐਸਟੀਮੇਟ ਨਾ ਕਰੀਏ, ਕਰਕੇ ਅੱਗੇ ਅਸੀਂ congress ਵੀ ਵਾਰ-ਵਾਰ ਲੈ ਆਂਦੀ, ਇਹਨਾਂ ਦਾ ਵੀ ਕੋਈ ਪਤਾ ਨਹੀਂ।
ਹੂੰ ਹੂੰ ਹਾਂ
ਮੈਂ ਕਮੈਂਟਸ ਪੜ੍ਹ ਰਿਹਾ ਸੀ ਜਿੱਥੇ bhagwant mann ਗਲਤ ਸ਼ਬਦਾਵਲੀ ਵਰਤ ਰਿਹਾ ਸੀਗਾ ਪਾਰਲੀਮੈਂਟ 'ਚ, ਤੇ ਲੋਕ ਕਹਿੰਦੇ ਵਾਹ ਜੀ CM ਸਾਹਿਬ, ਵਾਹ ਜੀ CM ਸਾਹਿਬ।
ਹੂੰ
ਕੀ ਵਾਹ ਜੀ ਸਾਡੇ ਉਹਦੇ ਇਹ ਹੱਸ ਰਿਹਾ ਸੀ bhagwant mann ਪਾਰਲੀਮੈਂਟ 'ਚ।
ਹੂੰ
ਮੈਂ ਸੌਰੀ, ਮੈਂ ਸਤਿਕਾਰ ਬਾਹਲਾ ਨਹੀਂ ਦੇ ਸਕਦਾ, ਹਨਾ, ਦੇਣਾ ਚਾਹੀਦਾ ਸਾਨੂੰ bhagwant mann ਸਾਹਿਬ, CM ਸਾਹਿਬ, ਸਾਥੋਂ ਨਹੀਂ ਕਿਹਾ ਜਾਂਦਾ, ਕਿਉਂਕਿ ਇਹ ਬੰਦੇ ਇਹਨਾਂ ਨੇ ਪਹਿਲਾਂ ਤਾਂ ਸਾਡੇ ਇੰਨਾ ਘਾਣ ਕੀਤਾ।
ਹੂੰ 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 ਹੂੰ
ਦੇਖੋ ਕਿੰਨਾ ਕਿਸਾਨੀ ਮੋਰਚੇ 'ਚ ਵੀ ਤੁਸੀਂ ਪਿਛਲੇ 'ਚ ਵੀ ਦੇਖੋ ਕਿੰਨੀਆਂ ਮੌਤਾਂ ਹੋਈਆਂ, ਜੇ ਸ਼ਹਾਦਤਾਂ ਵੀ ਆਪਾਂ ਕਹਿ ਲਈਏ 700-800 ਸੀ। ਹੁਣ ਦੁਬਾਰਾ ਉੱਥੇ ਜਾਣਾ ਪੈ ਰਿਹਾ, ਗਾਂਹ ਨਹੀਂ ਅੱਗੇ ਨਹੀਂ ਵੱਧ ਸਕਦੇ, ਉੱਥੇ ਗੋਲੀਆਂ ਵੱਜ ਰਹੀਆਂ।
ਹੂੰ
ਬੰਦੀ ਸਿੰਘ ਸਾਡੇ ਉਹ ਵੀ ਸ਼ਹੀਦ ਹੋਣ ਤੇ ਆਏ ਆ, ਉਹਨਾਂ ਦੇ ਪਰਿਵਾਰ ਵੀ ਉੱਥੇ ਦੇਖੋ, ਉਹਨਾਂ ਨੇ ਵੀ ਭੁੱਖ ਹੜਤਾਲ ਰੱਖੀ ਆ, ਬਹੁਤ ਨਾਜ਼ੁਕ ਸਥਿਤੀ, ਤੇ ਇਹ ਉੱਥੇ ਪਾਰਲੀਮੈਂਟ 'ਚ ਖੜ ਕੇ ਹੱਸ ਰਹੇ ਆ।
ਤੇ ਇਹਨਾਂ ਦੀ ਇੱਕ ਮੰਤਰੀ ਅਨਮੋਲ ਗਗਨਮਾਨ ਜਿਹੜੀ ਉਹ ਪਰੌਂਠੇ ਬਣਾਉਣ ਵਾਲਿਆਂ ਨੂੰ ਕਹਿੰਦੀ ਮੁਬਾਰਕਾਂ, 37 ਕਿਲੋ ਦਾ ਪਰੌਂਠਾ ਬਣਾ ਲਿਆ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ।
ਉਹ ਦੇਖੋ, ਨਹੀਂ ਇਹ ਮੇਰੀ ਗੱਲ ਸੁਣੋ, ਇਹ ਸ਼ਰਮ ਵਾਲੀ ਗੱਲ ਨਹੀਂ ਗੀ। ਹੁਣ ਜਿੱਥੇ ਤੁਹਾਡਾ ਸਰਕਮਸਟੈਂਸ ਨਾਰਮਲ ਹੋਣ, ਨਾਰਮਲ ਆਪਾਂ ਪਬਲਿਕ 'ਚ ਵਿਚਰੀਏ, ਕੁਛ ਸੋਹਣਾ ਵੀ ਲੱਗਦਾ, ਸ਼ੋਭਦਾ ਵੀ ਆ, ਪਰ ਇਹ ਯਾਨੀ ਸਾਡੀ ਵੀ ਇਹਦੇ 'ਚ ਕਮੀ ਨਹੀਂ ਗੀ ਕਿ ਇਹੋ ਜਿਹੇ ਪੋਲੀਟੀਸ਼ੀਅਨ ਬਾਹਰ ਵਿਚਰ ਸਕਦੇ ਆ, ਹਨਾ।
ਹੂੰ ਹੂੰ ਬਿਲਕੁਲ।
ਮੈਨੂੰ ਪਤਾ ਆਪਾਂ ਇੱਥੇ ਬੈਠੇ ਆ ਕਹਿਣਾ ਬਹੁਤ ਸੌਖਾ ਹੁੰਦਾ, ਆਪਣਾ ਵੀ ਇੱਥੇ ਫਰਜ਼ ਬਣਦਾ ਆਵਾਜ਼ ਚੱਕਣਾ, ਆਪਾਂ ਉੱਥੇ ਨਹੀਂ ਗਏ, ਪਰ ਜਿਹੜੇ ਉੱਥੇ ਹੈਗੇ ਆ ਉਹਨਾਂ ਤੇ ਜਾਣੀ ਆਈ ਨੋ ਉਂਗਲ ਕਰਨੀ ਜੀ ਹੋ ਜਾਂਦੀ ਆ, ਸ਼ਾਇਦ ਆਪਾਂ ਵੀ ਉੱਥੇ ਵੀ, ਸ਼ਾਇਦ ਆਪਾਂ ਵੀ ਡਰ ਕੇ ਨਾ ਕੁਛ ਕਰੀਏ, ਪਰ ਇਹ ਜਿਹੜੇ ਉੱਥੇ ਆਪਾਂ ਹੈਗੇ ਆ, ਜਿਹੜੇ ਆਪਣੇ ਨੋਨ ਚ ਆ ਜਾਂ ਜਨਰਲ ਪਬਲਿਕ ਆ ਜਾਂ ਸਿੱਖ ਆ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇਹਨਾਂ ਜਦੋਂ ਇਹ ਬਾਹਰ ਨਿਕਲਦੇ ਆ, ਇਹਨਾਂ ਨੂੰ ਸਵਾਲ ਪੁੱਛੇ ਜਾਣ ਵੀ ਇਹਨਾਂ ਜੇ ਉੱਦਾਂ ਨਹੀਂ ਕੁਛ ਕਰਨਾ, ਜੇ ਵੀ ਉੱਦਾਂ ਡਿਫੀਕਲਟੀਜ਼ ਨਹੀਂ ਕ੍ਰੀਏਟ ਕਰਨੀਆਂ ਸੀ ਵੀ ਡਰਦੇ ਆ।
ਹੂੰ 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 ਹੂੰ
ਉਹ ਤੇ ਦੇਖੋ ਉਹ ਪਰੌਠੇ ਬਣਨ ਦੇ ਚੱਕਰ 'ਚ ਆ ਗਈ, ਉੱਥੇ ਕੋਈ ਸਵਾਲ ਨਹੀਂ ਪੁੱਛ ਸਕਦਾ ਵੀ ਭਾਈ ਤੁਸੀਂ ਕੀ ਕਰ ਰਹੇ ਹੋ ਬੰਦੀ ਸਿੰਘਾਂ ਲਈ।
ਹਾਂ ਬਿਲਕੁਲ ਬਿਲਕੁਲ। ਇਹੀ ਮੈਡਮ ਨੇ ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾਓ, 5 ਮਿੰਟ ਦੇ ਵਿੱਚ MSP ਦੇ ਦਿਆਂਗੇ, ਹੁਣ ਮਾਫੀ ਮੰਗ ਰਹੇ ਨੇ। ਸੋ ਮਤਲਬ ਕਹਿੰਦੇ ਆ ਵੀ ਇੱਕ ਬੰਦੇ ਦੀ ਸ਼ਖਸੀਅਤ ਜਿਹੜੀ ਹੈ ਉਹ ਪਛਾਣੀ ਜਾਂਦੀ ਹੈ। ਮਤਲਬ ਕਿ ਪੁਰਾਣੇ ਲੀਡਰ ਜਿਹੜੇ ਨੇ ਪੰਜਾਬ ਦੇ, ਉਹ ਬੇਸ਼ੱਕ ਉਹ ਕਰਪਟ ਸੀ, ਪਰ ਉਹਨਾਂ ਦੀਆਂ ਕਿਤੇ ਨਾ ਕਿਤੇ ਉਹ ਗੱਲਾਂ ਦਾ ਦਾਇਰਾ ਹੁੰਦਾ ਸੀ, ਉਹਨਾਂ ਦੀ ਗੱਲ ਦਾ ਇੰਟੈਲੈਕਚੁਅਲ ਲੈਵਲ ਹੁੰਦਾ ਸੀ, ਮਤਲਬ ਇੱਕ ਸਿਆਣਪ ਜਿਹੜੀ ਸੀਗੀ ਬਹੁਤ ਵੱਡੇ ਪੱਧਰ ਦੇ ਉੱਤੇ ਸੀ, ਭਾਵੇਂ ਉਹ ਕਰਪਟ ਸੀਗੇ। ਆਪਾਂ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਕਿਸੇ ਲੀਡਰ ਨੇ ਪੰਜਾਬ ਦਾ ਭਲਾ ਕੀਤਾ ਹੋਵੇ, ਸਾਰੇ ਹੀ ਜਿਹੜੇ ਨੇ ਪੰਜਾਬ ਨੂੰ ਲੁੱਟਦੇ ਰਹੇ ਆ। ਤੇ ਅੱਜ ਉਹਨਾਂ ਦਾ ਹਾਲ ਵੀ ਆਪਾਂ ਦੇਖ ਲਈਏ, ਬਾਦਲਾਂ ਨੇ ਪੰਜਾਬ ਦੇ ਨਾਲ ਗੱਦਾਰੀ ਕੀਤੀ, ਅੱਜ ਬਾਦਲ ਵੀ ਨਹੀਂ ਰਹੇ। ਕੈਪਟਨ ਨੇ ਗੱਦਾਰੀ ਕੀਤੀ ਗੁਟਕਾ ਸਾਹਿਬ ਹੱਥ 'ਚ ਫੜ ਕੇ, ਤੇ ਅੱਜ ਕੈਪਟਨ ਵੀ ਖਤਮ ਹੋ ਚੁੱਕਿਆ।
ਰਾਜਨੀਤਿਕ ਤੌਰ ਦੇ ਉੱਤੇ। ਸੋ ਹੁਣ ਜੇ ਆਮ ਆਦਮੀ ਪਾਰਟੀ, ਜਿਹਨੂੰ ਬੜੇ ਚਾਵਾਂ ਨਾਲ ਬਣਾਇਆ ਗਿਆ ਸੀਗਾ, ਜੇ ਅੱਜ ਉਹ ਸਾਡੀ ਨਹੀਂ ਗੱਲ ਸੁਣ ਰਹੀ ਤੇ ਫਿਰ ਆਉਂਦੇ ਸਮੇਂ ਦੇ ਵਿੱਚ ਭਾਈ ਇਹਨਾਂ ਦਾ ਵੀ ਉਹੀ ਹਾਲ ਹੋਣਾ। ਸੋ ਇਹੀ ਸਾਰਾ ਕੁਝ ਜਿਹੜਾ ਹੈਗਾ ਉਹ ਚੱਲੀ ਜਾਂਦਾ ਹੈ। ਪਰ ਗੱਲ ਹੁਣ ਸਿੰਘਾਂ ਦੀ ਜੀ, ਹਾਂਜੀ।
ਹਾਂਜੀ, ਸੌਰੀ ਮੈਂ ਤੁਹਾਡੀ ਇੰਟਰਰਪਟ ਕੀਤੀ ਗੱਲ। ਇਹ ਆਪਾਂ ਆਪਣੇ ਆਪ ਨੂੰ ਸਵਾਲ ਪੁੱਛੀਏ, ਸੰਗਤਾਂ ਨੂੰ ਵੀ, ਮੈਂ ਪਬਲਿਕ ਨੂੰ ਪੁੱਛ ਰਿਹਾ ਸਵਾਲ, ਤੁਹਾਨੂੰ ਵੀ ਮੈਨੂੰ ਪਤਾ ਤੁਹਾਡੇ ਲਈ ਆਨਸਰ ਕਰਨਾ ਔਖਾ ਹੋਇਆ। ਇਹ ਅਸੀਂ ਆਪਣੇ ਆਪ ਨੂੰ ਪੁੱਛੀਏ, congress ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੰਪਲੈਕਸ 'ਚ ਅਟੈਕ ਕੀਤਾ, ਕੋਹ ਕੋਹ ਕੇ ਆਪਣੀ ਨੌਜਵਾਨੀ ਨੂੰ, ਸੰਗਤਾਂ ਨੂੰ ਉੱਥੇ ਸ਼ਹੀਦ ਕੀਤਾ ਮੌਕੇ ਤੇ, ਜਾਣੀ ਟਰੈਪ ਕਰਕੇ ਸੰਗਤਾਂ ਨੂੰ, ਹਨਾ।
ਹੂੰ
ਜਾਣੀ ਜਦੋਂ ਉਹਨਾਂ ਨੇ ਦੇਖਿਆ ਵੀ ਬਹੁਤ ਇੱਥੇ ਸੰਗਤ ਹੋਊਗੀ, ਲੌਕ ਕਰ ਦਿਓ ਬੇਸਿਕਲੀ ਡੋਰਾਂ, ਅੰਦਰ ਕੋਹ ਕੋਹ ਕੇ ਮਾਰੋ, ਸ਼ਹੀਦ ਕਰੋ। ਤੇ ਉਹਨਾਂ ਨੇ ਇਹ ਕੀਤਾ, ਫਿਰ ਪਿੰਡ ਪਿੰਡ ਜਾ ਕੇ congress ਦੀ ਵਾਚ ਥੱਲੇ ਕਹਿ ਲਓ, ਬੇਅੰਤੇ ਬੁੱਚੜ ਦੀ ਵਾਚ ਥੱਲੇ, KPS Gill ਵਰਗੇ ਗੰਦੇ ਅਫਸਰਾਂ ਦੀ ਵਾਚ ਥੱਲੇ ਕੋਹ ਕੋਹ ਕੇ ਪਿੰਡਾਂ 'ਚ ਜਾ ਕੇ ਸਾਡੀ ਨੌਜਵਾਨੀ ਨੂੰ ਸ਼ਹੀਦ ਕੀਤਾ।
ਹੂੰ
ਕਹਿੰਦੇ ਕਈ ਪਿੰਡਾਂ 'ਚ ਹੋਣੀ ਜੰਜਾਂ ਚੜ੍ਹਨ ਲੱਗੀਆਂ, ਹਨਾ। ਤੇ ਸੋ ਇੱਕ ਤਾਂ congress ਆ, ਇੱਕ ਫਿਰ BJP ਆ, ਜਿਨ੍ਹਾਂ ਨੇ ਪਹਿਲਾਂ ਹੀ ਉਹ ਜਿੱਦਾਂ ਨਹੀਂ ਉਹ ਜਿਹੜੇ ਹੋਰ ਧਰਮਾਂ ਦੇ ਖਿਲਾਫ ਆ ਜਮਾਂ ਹੀ, ਬਸ ਉਹਨਾਂ ਨੂੰ ਤਾਂ ਹੈ ਹੀ ਨਹੀਂ ਵੀ ਕਿਸੇ ਨੂੰ ਦੇਖਣਾ ਹੀ ਨਹੀਂ ਚਾਹੁੰਦੇ। ਸੋ ਉਹਨਾਂ ਨੇ ਤਾਂ ਗਲਤ ਚੱਲਣਾ ਹੀ। ਪਰ ਇਹ ਤਾਂ ਕਦੇ ਅਸੀਂ ਸੋਚਿਆ ਨਹੀਂ ਸੀ ਵੀ ਜਿਹੜਾ ਆਹ ਚੌਥਾ ਬਦਲਾਅ ਅਸੀਂ ਕਹਿੰਦੇ ਸੀਗੇ ਵੀ ਇਹ ਵਧੀਆ ਹੋਊਗਾ ਸਾਡੇ ਲਈ, ਬਹੁਤ ਬੜੀ ਸਪੋਰਟ ਕੀਤੀ, ਹਨਾ, ਆਪਾਂ ਵੀ ਸਪੋਰਟ ਕੀਤੀ ਹੋਊਗੀ ਉਸ ਟਾਈਮ ਤੇ।
ਹੂੰ ਡੈਫੀਨੇਟਲੀ, ਡੈਫੀਨੇਟਲੀ, ਹਾਂ।
ਇਹ ਤਾਂ ਅਸੀਂ ਸੋਚਿਆ ਨਹੀਂ ਸੀਗੇ ਕਿ ਇਹ ਜਿਹੜਾ ਅਸੀਂ ਬਦਲਾਅ ਲਿਆ ਰਹੇ ਹਾਂ ਵੀ ਹਾਂ ਬਹੁਤ ਗਲਤ ਹੋ ਰਿਹਾ, ਇਹ ਵਧੀਆ ਗੱਲਾਂ ਕਰਦੇ ਆ, ਇਹ ਸਾਡੀ ਸੋਚ ਨਾਲ ਚੱਲ ਰਹੇ ਆ, ਇਹ ਕੁਛ ਕਰੂਗੇ।
ਹੂੰ
ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਇੰਨੇ ਵੀ ਬੈਡ ਹਾਲਾਤ ਹੋ ਜਾਣਗੇ। ਮੈਂ ਤੁਹਾਨੂੰ ਭਾਈ ਸਾਹਿਬ ਕਹਿਣਾ ਚਾਹੁੰਦਾ, ਮੈਂ ਇੱਕ ਦਿਨ ਸੋਚ ਰਿਹਾ ਸੀ, congress ਨੇ ਏਡੀਆਂ ਵੱਡੀਆਂ ਗਲਤੀਆਂ ਕਰ ਕਰਕੇ ਉਹਨਾਂ ਦੇ ਉਦੋਂ ਬਾਅਦ ਫਿਰ ਸਟੇਟਮੈਂਟਾਂ ਬੈਡ ਹੁੰਦੀਆਂ ਸੀਗੀਆਂ, ਪਰ ਜਨਰਲੀ ਉਹ ਥੋੜ੍ਹੇ ਜਿਹੇ ਸੰਭਲ ਕੇ ਚੱਲਦੇ ਸੀ।
ਹੂੰ ਹੂੰ
ਇਹਨਾਂ ਨੂੰ ਤਾਂ ਕੋਈ ਸ਼ਰਮ ਹੀ ਨਹੀਂ ਗੀ।
ਹੂੰ
ਕਾਹਦੀ ਆਮ ਆਦਮੀ ਪਾਰਟੀ? ਇਹ ਤਾਂ ਆਪਦੇ ਲਈ ਸੱਚੀ ਖਾਸ ਆ, ਇਹ ਆਪਦੇ ਲਈ ਖਾਸ ਆ।
ਹਾਂ ਹਾਂ
ਇਹਨਾਂ ਕੋਲ ਗੱਡੀਆਂ ਆ ਗਈਆਂ, ਕਾਫਲੇ ਆ ਗਏ, ਜੁਐਲਰੀ ਆ ਗਈ, ਵੈਪਨਰੀ ਆ ਗਈ।
ਹੂੰ
ਇਹ ਕਿਸੇ ਸੈਲੈਬ੍ਰਿਟੀ ਦੇ ਕਹਿ ਲਓ ਜਾਂ ਵੱਡੇ ਨੌਆਂ ਨੂੰ, ਸ਼ਖਸੀਅਤਾਂ ਦੇ ਇਹ ਸਿਕਿਉਰਿਟੀ ਵਾਪਸ ਲੈ ਕੇ ਉਹਨਾਂ ਨੂੰ ਮਰਵਾ ਸਕਦੇ ਆ।
ਜੀ, ਬਿਲਕੁਲ ਬਿਲਕੁਲ।
ਆਪਦੀਆਂ ਸਿਕਿਉਰਿਟੀਆਂ ਇਹਨਾਂ ਦੀਆਂ ਪਤਾ ਨਹੀਂ ਕਿੱਥੇ ਕਿੱਥੇ ਤੱਕ ਕਾਇਮ ਆ।
ਹੂੰ
ਬਹੁਤ ਸ਼ਰਮ ਦੀ ਗੱਲ ਆ ਤੇ ਮੈਨੂੰ ਲੱਗਦਾ ਨਹੀਂ ਇਹ ਪਾਰਟੀ ਬਾਹਲਾ ਟਾਈਮ ਕੱਢੂਗੀ।
ਹੂੰ ਅੱਛਾ, ਇਹਨਾਂ ਦੇ ਇੱਕ ਨਾ ਹੋਰ MLA ਨੇ ਦੇਵ ਮਾਨ ਹੋਰੀ, ਤੁਹਾਨੂੰ ਸ਼ਾਇਦ ਪਤਾ ਹੋਵੇ ਉਹਨਾਂ ਦਾ, ਜਿਹੜੇ ਸ਼ੁਰੂ ਸ਼ੁਰੂ ਜਦੋਂ ਬਣੇ MLA ਤੇ ਕਹਿੰਦੇ ਮੈਂ ਤਾਂ ਸਾਈਕਲ ਤੇ ਜਾਇਆ ਕਰੂੰਗਾ ਵਿਧਾਨ ਸਭਾ ਤੱਕ। ਸੋ ਉਹ ਇੱਕ ਦੋ ਦਿਨ ਸਾਈਕਲ ਤੇ ਗਏ, ਉਸ ਤੋਂ ਬਾਅਦ ਫਿਰ ਗੱਡੀ ਤੇ। ਫਿਰ ਉਹ ਕਹਿੰਦੇ ਮੈਂ ਸਰਕਾਰੀ ਖਰਚੇ ਨਹੀਂ ਲਿਆ ਕਰਾਂਗਾ, ਕਿ ਬਾਅਦ ਚ ਉਹਨਾਂ ਨੇ ਸਰਕਾਰੀ ਗੱਡੀ ਦੇ ਵੀ ਖਰਚੇ ਪਾ ਦਿੱਤੇ। ਫਿਰ ਉਹ ਕਦੇ ਕੈਨੇਡਾ ਜਾਂਦੇ ਨੇ, ਕੈਨੇਡਾ ਦੇ ਬਹੁਤ ਗੇੜੇ ਉਹਨਾਂ ਵੱਲੋਂ ਲਾਏ ਗਏ, ਉੱਥੇ ਬਰਫ਼ ਸਾਫ਼ ਕਰਦਿਆਂ ਦੀਆਂ ਵੀਡੀਓ ਬਣਾਈਆਂ ਗਈਆਂ। ਫਿਰ ਪੰਜਾਬ ਦੇ ਵਿੱਚ ਕਦੇ ਕੁਛ ਕਰਦਿਆਂ ਦੀਆਂ, ਜਦੋਂ ਆ ਕਰੋਨਾ ਆਇਆ ਜਾਂ ਫਿਰ ਹੜ੍ਹ ਆਏ ਨੇ, ਉਸ ਵੇਲੇ ਉਹ ਕਦੇ ਕੱਛੂ ਫੜਦੇ ਨੇ, ਕਦੇ ਕੁਛ ਫੜਦੇ ਨੇ, ਉਹ ਵੀਡੀਓ ਬਣਾਈਆਂ। ਹੁਣ ਉਹਨਾਂ ਦਾ ਇੱਕ ਬਿਆਨ ਆਇਆ ਜੀ, ਉਹਨਾਂ ਨੇ ਕੱਲ੍ਹ ਹੀ ਅਜੇ ਬਿਆਨ ਦਿੱਤਾ ਤੇ ਉਹਦੀ ਚਰਚਾ ਬੜੀ ਛਿੜੀ ਹੋਈ ਹੈ। ਉਹ ਕਹਿੰਦੇ ਆ ਕਿ ਗਊ ਮਾਤਾ ਨੂੰ ਰਾਸ਼ਟਰੀ ਪੰਛੀ ਐਲਾਨ ਦੇਣਾ ਚਾਹੀਦਾ। ਤੁਸੀਂ ਗੱਲ ਵੀ ਦੇਖੋ, ਇੱਕ ਤਾਂ ਉਹਨਾਂ ਦੀ ਮੰਗ ਆ ਵੀ ਜਿਹੜਾ ਐਲਾਨ ਦੇਣਾ ਚਾਹੀਦਾ, ਉਸ ਤੋਂ ਬਾਅਦ ਉਹ ਇੱਕ ਜਾਨਵਰ ਆਪਾਂ ਕਹਿ ਸਕਦੇ ਹੁੰਦਾ, ਗਾਂ ਇੱਕ ਜਾਨਵਰਾਂ ਦੀ ਐਨੀਮਲ ਚ ਆਉਂਦਾ ਨਾ, ਉਹਨੂੰ ਉਹ ਪੰਛੀ ਕਹਿ ਰਹੇ ਆ। ਸੋ ਇਹ ਸੁਹਿਰਦਤਾ, ਇੱਕ ਪਾਸੇ ਅਨਮੋਲ ਗਗਨ ਮਾਨ, ਫਿਰ ਆਹ ਜਿਹੜੇ ਬੇਤੁਕੇ ਜਿਹੇ ਬਿਆਨ ਹੈਗੇ ਆ।
ਯੈਸ, ਉਹ ਇੰਨੇ ਕੁ ਪੜ੍ਹੇ ਲਿਖੇ ਆ। ਮੈਂ ਕਿਸੇ ਨੂੰ ਉੱਦਾਂ ਨੀਵਾਂ ਨਹੀਂ ਦਿਖਾਉਣਾ ਚਾਹੁੰਦਾ ਜਾਂ ਕ੍ਰਿਟਿਸਾਈਜ਼ ਨਹੀਂ ਕਰਨਾ ਚਾਹੁੰਦਾ, ਪਰ ਜਿੱਥੇ ਤੱਕ ਮੈਂ ਸੁਣਿਆ, ਜਦੋਂ ਇਹ ਪਾਰਟੀ ਆਈ ਸੀਗੀ, ਇਹਨਾਂ ਦੇ ਕਈ ਆਗੂ ਸੀ ਜਿਨ੍ਹਾਂ ਕੋਲ ਗੱਡੀਆਂ ਵੀ ਨਹੀਂ ਸੀ। ਆਪਾਂ ਨੂੰ ਵੀ ਤਰਸ ਆਇਆ ਸੀ ਇਹ ਚੀਜ਼ਾਂ ਸੁਣ ਕੇ, ਗੱਡੀ ਚਲਾਉਣੀ ਵੀ ਨਹੀਂ, ਗੱਡੀਆਂ ਵੀ ਨਹੀਂ ਸੀ, ਸ਼ਾਇਦ ਸਾਈਕਲ ਤੇ ਜਾਂਦੇ ਹੁੰਦੇ ਸੀਗੇ। ਇਹਨਾਂ ਨੂੰ ਹੁਣ ਉਹ ਸਾਰਾ ਕੁਝ ਮਿਲ ਗਿਆ, ਪਾਗਲ ਹੋ ਗਏ ਲੱਗਦੇ। ਇਹ ਆਹ ਦੇਖੋ, ਆਹ ਗੱਲਾਂ ਕਰਨ ਵਾਲੀਆਂ ਜਿਹੜੀਆਂ ਇਹ ਗੱਲਾਂ ਕਰ ਰਹੇ ਆ ਵੀ ਇਹ ਤੁਹਾਡੇ ਕੋਲ ਉਹ ਹੈ ਹੀ ਨਹੀਂ ਇੱਥੇ ਆ, ਹਨਾ। ਜੇ ਕੋਈ ਪੋਲੀਟੀਸ਼ੀਅਨ ਬਣਦਾ, ਉਹਨੂੰ ਦੇਖਦੇ ਆ ਉਹਦਾ ਕੀ, ਉਹਦੇ ਗੁਣ ਕੀ ਆ, ਪੜ੍ਹਿਆ ਲਿਖਿਆ ਬੰਦਾ ਕਿ ਨਹੀਂ, ਵੀ ਕੀ ਬਣੂ। ਵੀ ਜੇ ਪੜ੍ਹੇ ਲਿਖਿਆ ਨੂੰ ਆਪਾਂ ਮੂਹਰੇ ਲਿਆਵਾਂਗੇ, ਆਪਣੇ ਪੰਥਕ ਸੇਵਾ 'ਚ ਵੀ ਇਹੀ ਆ ਬਈ ਪੜ੍ਹੇ ਲਿਖਿਆ ਨੂੰ ਆਪਾਂ ਲਿਆਵਾਂਗੇ ਮੂਹਰੇ, ਨੌਜਵਾਨੀ ਨੂੰ ਮੂਹਰੇ ਲਿਆਵਾਂਗੇ, ਇਹਨਾਂ ਨੇ ਹੀ ਸਾਨੂੰ ਮੋਲਡ ਕਰਨਾ, ਸਾਨੂੰ ਰਾਹ ਦਿਖਾਉਣਾ। ਹੁਣ ਜਿੱਦਾਂ 84 ਦੇ ਟਾਈਮ ਦੇਖ ਲਓ, 80s 70, ਯਾਨੀ ਲੇਟ 70s 80s 'ਚ ਦੇਖ ਲਓ, ਜਿੱਦਾਂ ਸੰਤ ਜੀ ਆਏ, ਉਹ ਵੀ ਨੌਜਵਾਨ ਸੀ, ਉਹਨਾਂ ਦੇ ਨਾਲ ਵੀ ਭਾਈ ਅਮਰੀਕ ਸਿੰਘ ਜੀ, ਉਹ ਵੀ ਨੌਜਵਾਨ ਸੀ। ਹੋਰ ਵੀ ਜਿਹੜੇ ਆ ਇੱਥੇ ਸਾਡੇ ਜਿਹੜੀ ਸ਼ਹੀਦੀ ਗੈਲਰੀ ਆ, ਤੁਸੀਂ ਦੇਖ ਸਕਦੇ ਹੋ, ਮੋਸਟਲੀ ਨੌਜਵਾਨ ਹੀ ਹੁੰਦੇ ਆ। ਪਰ ਜਿਵੇਂ ਬਾਬਾ ਦੀਪ ਸਿੰਘ ਨੇ ਆਪਦੇ ਵੱਡੀ ਉਮਰ 'ਚ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਸੇਵਾ ਕੀਤੀ, ਆਪਣੇ ਇਹੋ ਜਿਹੇ ਵੀ ਸਿੰਘ ਹੈਗੇ ਆ।
ਹਾਂ ਬਿਲਕੁਲ।
ਪਰ ਕਹਿਣ ਦਾ ਭਾਵ ਇਹ ਆ, ਮੈਂ ਕਹਿੰਦਾ ਨੌਜਵਾਨੀ ਹਮੇਸ਼ਾ ਰਾਹ ਦਿਖਾਉਂਦੀ ਆ।
ਹੂੰ
ਜਿਵੇਂ ਇੱਕ ਸਪੀਚ ਸੀਗੀ ਸਿੰਘ ਦੀ, ਉਹ ਭਭੌਰ ਸਾਹਿਬ ਦੀ I think, ਜਦੋਂ ਕਹਿੰਦੇ, ਮੈਂ ਕਹਿਣਾ ਨਹੀਂ ਚਾਹੁੰਦਾ ਉਹ ਲਫ਼ਜ਼, ਬਟ ਮੈਂ ਸ਼ਾਰਟ 'ਚ ਦੱਸ ਦਿੰਦਾ, ਕਹਿੰਦੇ ਵੀ ਇਹ ਸਿਰਫ ਕੰਫਰਟੇਬਲ ਚੇਅਰ ਤੇ ਸੋਫਾ ਭਾਲਦੇ ਹਨ।
ਹੂੰ ਹੂੰ ਹੂੰ
ਅਸੀਂ ਵੀ ਸ਼ਾਇਦ 5-10 ਸਾਲਾਂ ਤੱਕ ਸ਼ਾਇਦ ਇੱਦਾਂ ਦੀ ਫੀਲਿੰਗ ਲੈਣ ਲੱਗ ਜਾਈਏ ਵੀ ਚਲੋ ਯਾਰ ਬੈਠੇ ਰਹੋ। ਆਹ ਸਾਡੇ ਕਿਸੇ ਨੂੰ ਮਾੜਾ ਲੱਗਦਾ ਲੱਗੇ, ਸਾਡੀ ਅਸਲੀਅਤ ਇਹ ਆ, ਸਾਨੂੰ ਕੋਈ ਮਤਲਬ ਨਹੀਂ ਕੋਈ ਮਰਦਾ ਮਰੇ ਖੂਹ ਚ ਜਾਵੇ।
ਹੂੰ ਹੂੰ ਹੂੰ
ਭਾਈ Amritpal ਸਿੰਘ ਆ, ਚਲੋ ਇਹਨੂੰ ਵੀ ਉਸੇ ਖਾਤੇ ਪਾਤਾ। ਦੀਪ ਉਹ ਵੀ ਗਿਆ, sidhu ਮੂਸੇਵਾਲਾ ਉਹ ਵੀ ਜਾਣ ਦੋ।
ਹਾਂ ਹੂੰ
ਜਿਹੜੇ ਪਾਕਿਸਤਾਨ ਸਾਡੀਆਂ ਮੌਤਾਂ ਆਈਆਂ, ਮੈਂ ਕਹਿੰਦਾ ਉਹ ਵੀ ਨਹੀਂ ਅਸੀਂ ਆਵਾਜ਼ ਚੰਗੀ ਤਰ੍ਹਾਂ ਚੱਕੀ।
ਹੂੰ ਹੂੰ ਹੂੰ
ਜਿਹੜੇ ਇੱਥੇ ਵੀ ਨਿੱਜਰ ਸਾਹਿਬ ਆ, ਆਮ ਸੌਰੀ ਟੂ ਸੇ, ਉਦੋਂ ਵੀ ਤੁਹਾਨੂੰ ਵੀ ਯਾਦ ਹੋਊਗਾ ਭਾਈ ਸਾਹਿਬ, ਉਦੋਂ ਵੀ ਆਵਾਜ਼ ਚੱਕੀ ਜਾ ਰਹੀ ਸੀ ਕਿ ਨਹੀਂ, ਇਹਨਾਂ ਦਾ ਇੰਟਰਨਲ ਮਸਲਾ ਸੀ।
ਹੂੰ ਹਾਂ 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 ਬਿਲਕੁਲ।
ਹੁਣ ਜੋ ਟਰੂਡੋ ਬੋਲਦਾ, ਹੁਣ ਵੀ ਬੋਲੋ ਨਹੀਂ ਅਸੀਂ ਗਲਤ ਸੀਗੇ।
ਹੂੰ
ਇਹੀ ਨਹੀਂ, ਭਾਈ ਅਵਤਾਰ ਸਿੰਘ ਖੰਡੇ ਦੇ ਟਾਈਮ ਵੀ ਇੱਥੇ ਵੀ ਬੜੀ ਕੰਟਰੋਵਰਸੀ ਹੋਈ ਸੀਗੀ ਆਪਣੇ ਇੰਟਰਨਲ ਸਰਕਲ 'ਚ, ਤੁਹਾਨੂੰ ਵੀ ਪਤਾ ਕਿ ਵੀ ਇਹ ਜਿੱਦਾਂ ਨਹੀਂ ਡਰਾਮੇਬਾਜ਼ ਜੇ ਅਸੀਂ ਬਣ ਜਾਂਦੇ ਆ ਵੀ ਉਹ ਜਿਹੜਾ ਵੀ ਅਸੀਂ ਆਪਣੇ ਆਪ ਦਾ ਕੱਦ ਕਿੱਦਾਂ ਵੱਡਾ ਕਰ ਸਕੀਏ।
ਹੂੰ ਜੀ।
ਸੋ ਮੇਰੀਆਂ ਗੱਲਾਂ ਕਈਆਂ ਨੂੰ ਸ਼ਾਇਦ ਬਹੁਤ ਕੌੜੀਆਂ ਲੱਗਣ, ਪਰ ਸ਼ਰਮ ਆਉਂਦੀ ਆ ਕਿ ਅਸੀਂ ਕਹਿੰਦੇ ਹਾਂ ਅਸੀਂ ਵਾਰਸ ਆ ਉਹਨਾਂ ਦੇ ਜਿਨ੍ਹਾਂ ਨੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ, ਖਾਲਸਾ ਰਾਜ ਸਥਾਪਿਤ ਕੀਤਾ, ਪਰ ਅੱਜ ਅਸੀਂ ਕਰ ਸਕਦੇ ਹਾਂ?
ਹੂੰ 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 ਹੂੰ
ਮੈਨੂੰ ਲੱਗਦਾ ਸਾਡਾ ਉਹ ਹਾਲਾਤ ਹਜੇ ਹੈ ਨਹੀਂਗੇ।
ਹੂੰ
ਸਾਨੂੰ ਇਹ ਅਰਦਾਸ ਕਰਨੀ ਚਾਹੀਦੀ ਆ, ਕੋਸ਼ਿਸ਼ ਕਰਨੀ ਚਾਹੀਦੀ ਹੈ ਮਹਾਰਾਜ ਸਾਨੂੰ ਬਲ ਬਖਸ਼ਣ ਕਿ ਅਸੀਂ ਅੱਗੇ ਵੱਧ ਸਕੀਏ, ਨਾ ਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਜਿਹਦਾ ਕੱਦ ਵੀ ਖਣੀ ਵੱਡਾ ਕੱਦ ਤਾਂ ਉਹਦਾ ਵੱਡਾ ਹੋਣਾ ਹੀ ਹੋਣਾ ਜਿਹੜਾ ਕੰਮ ਕਰਦਾ।
ਹੂੰ ਹੂੰ
ਜੇ ਅਸੀਂ ਨਹੀਂ ਕਰ ਸਕਦੇ, ਜੇ ਅਸੀਂ ਭਾਈ Amritpal ਸਿੰਘ ਨੇ ਕਿਹਾ ਸੀ ਨਾ, ਜੇ ਇਹ ਕਹਿੰਦੇ ਵੀ ਕੋਈ ਹੈ ਨਹੀਂ ਵੀ ਇੱਥੇ ਅਸੀਂ ਇੰਜੋਇਮੈਂਟ ਨਹੀਂ ਕਰ ਰਹੇ, ਕੰਡਿਆਂ ਦੀ ਸੇਜ ਆ ਵੀ ਇਹਦੇ ਉੱਤੋਂ ਦੀ ਅਸੀਂ ਤੁਰ ਕੇ ਜਾ ਰਹੇ, ਤੁਸੀਂ ਦੇਖੋ ਵੀ ਸਾਡੇ ਕੰਡੇ ਚੁੱਭਦੇ ਆ, ਵੀ ਸਾਨੂੰ ਕਿੰਨੀ ਤਕਲੀਫ ਹੁੰਦੀ ਆ, ਪਰ ਤੁਸੀਂ ਸਾਨੂੰ ਤੰਗ ਨਾ ਕਰੋ, ਸਾਨੂੰ ਰੋਕੋ ਨਾ, ਸਾਡੇ ਕਹਿੰਦੇ ਲੱਤਾਂ ਨਾ ਖਿੱਚੋ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਹਾਂ
ਉਹਨਾਂ ਨੇ ਕਿਹਾ ਸੀ ਜਦੋਂ ਖਾਲਸਾ ਰਾਜ ਆ ਗਿਆ ਆਪਾਂ ਸਾਰੇ ਇਕੱਠੇ ਬਹਿ ਕੇ ਇੱਕ ਦੂਜੇ ਲੱਤਾਂ ਖਿੱਚ ਲਾਂਗੇ, ਹਨਾ।
ਹਾਂ, ਬਿਲਕੁਲ ਬਿਲਕੁਲ। ਕਿੱਡੀ ਸਿਆਣੀ ਗੱਲ ਹੈ, 28 ਸਾਲ ਦਾ ਨੌਜਵਾਨ ਕਿੱਡੀ ਸਿਆਣੀ ਗੱਲ ਕਰ ਰਿਹਾ।
ਸੋ ਮਤਲਬ ਇਹ ਆ। ਹਾਂਜੀ, ਬਿਲਕੁਲ ਬਿਲਕੁਲ।
ਹੂੰ
ਸੋ ਮੇਰੀ ਏਜ 44 ਆ ਹੁਣ।
ਜੀ
ਮੈਂ ਜਿਹੜਾ ਪੰਥਕ ਸਰਕਲ 'ਚ ਜਾਂ ਆਪਾਂ ਸੇਵਾ 'ਚ ਵਿਚਰੇ ਆ, ਬਹੁਤ ਦੁੱਖ ਨਾਲ ਕਹਿਣਾ ਪੈਂਦਾ, ਜਿਹੜਾ ਦੀਪ ਨੇ ਦੇਖਿਆ ਉਹ ਬਾਰ-ਬਾਰ ਦੁਹਰਾਇਆ ਜਾਂਦਾ, ਭਾਈ Amritpal ਸਿੰਘ ਨੇ ਦੇਖਿਆ ਬਾਰ-ਬਾਰ ਦੁਹਰਾਇਆ ਜਾਂਦਾ।
ਜੀ। ਹੂੰ
ਸਾਡੀ ਸੇਵਾ 'ਚ ਵੀ ਅਸੀਂ ਇਹ ਚੀਜ਼ਾਂ ਦੇਖਦੇ ਹਾਂ, ਡੇਲੀ ਦੇਖਦੇ ਹਾਂ ਆਪਾਂ ਇਹ ਚੀਜ਼ਾਂ, ਜਿੱਥੇ ਇਹ ਹੁੰਦਾ ਕਿ ਜਾਣੀ ਆਪਾਂ ਪ੍ਰੋਗਰੈਸ ਤਾਂ ਨਹੀਂ ਕਰ ਪਾਉਂਦੇ ਕਰਕੇ ਸਾਡੇ ਪਰਸਨਲ ਜਿਹੜੇ ਮਸਲੇ ਆ, ਜਿਹੜਾ ਆਪਸ ਵਿੱਚ ਸਾਡੀ ਲਾਗ ਡਾਟ ਹੁੰਦੀ ਆ, ਕੱਦ ਦੀ ਪ੍ਰੋਬਲਮ ਵੀ ਇਹਦਾ ਕੱਦ ਮੇਰੇ ਨਾਲੋਂ ਕਿਤੇ ਵੱਡਾ ਨਾ ਹੋਵੇ, ਇਹ ਵੀ ਬਹੁਤ ਪ੍ਰੋਬਲਮ ਹੁੰਦੀ ਆ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ ਇਹੀ ਪ੍ਰੋਬਲਮ ਹੈ, ਇਹ ਬਹੁਤ ਵੱਡੀ ਪ੍ਰੋਬਲਮ ਹੈ। ਅਸੀਂ ਬਹੁਤ ਵਾਰ ਇਹ ਗੱਲਾਂ ਕਰਦੇ ਦੇਖੇ ਆ, ਸਿੱਖਾਂ ਨੂੰ ਗੱਲਾਂ ਕਰਦੇ ਵੇਖਿਆ ਕਿ ਆਹ ਸਾਨੂੰ ਸਰਕਾਰ ਨਹੀਂ ਕਰਨ ਦਿੰਦੀ, ਫਲਾਨਾ ਕੰਮ ਸਾਨੂੰ ਸਰਕਾਰ ਨਹੀਂ ਕਰਨ ਦਿੰਦੀ, ਪਰ ਏਕਤਾ ਜਿਹੜੀ ਹੈ ਉਹ ਤਾਂ ਕੀਤੀ ਜਾ ਸਕਦੀ ਹੈ, ਉਹਦੇ ਵਿੱਚ ਤਾਂ ਸਰਕਾਰ ਨਹੀਂ ਰੋਕ ਸਕਦੀ ਸਾਨੂੰ। ਸੋ ਇਹ ਚੀਜ਼ ਕਿਤੇ ਨਾ ਕਿਤੇ ਸਾਨੂੰ ਸਮਝਣੀ ਪੈਣੀ ਹੈ, ਏਕਤਾ ਚਾਹੀਦੀ ਹੈ। ਨੌਜਵਾਨ ਹੀ ਕਰ ਸਕਦੇ ਨੇ। ਸੰਤ ਜਰਨੈਲ ਸਿੰਘ ਵੀ ਨੌਜਵਾਨ ਸੀ, 38 ਸਾਲ ਦੀ ਉਮਰ 'ਚ ਸ਼ਹੀਦੀ ਹੁੰਦੀ ਹੈ ਉਹਨਾਂ ਦੀ, ਉਹ ਵੀ ਨੌਜਵਾਨ ਸੀ। ਉਸ ਤੋਂ ਬਾਅਦ ਜਿਹੜੇ ਸਿੰਘ ਆਏ ਨੇ ਉਹ ਵੀ ਨੌਜਵਾਨ, ਜਿਹੜੇ 84 ਤੋਂ 95 ਤੱਕ ਉਹ ਵੀ ਨੌਜਵਾਨ ਸੀ ਸਾਰੇ। ਵਿੱਚ ਬਜ਼ੁਰਗ ਸੀਗੇ ਜ਼ਰੂਰ, ਪਰ ਇਹ ਨਹੀਂ ਕਹਿੰਦੇ ਅਸੀਂ ਬਜ਼ੁਰਗਾਂ ਨੇ ਕੀਤਾ ਕੁਛ ਨਹੀਂ, ਬਜ਼ੁਰਗਾਂ ਦੇ ਓਟ ਆਸਰੇ ਨਾਲ ਹੀ ਕੰਮ ਹੁੰਦੇ ਆ, ਕਰਦੇ ਨੌਜਵਾਨ ਨੇ। ਸੋ ਅੱਜ ਇਹ ਨੌਜਵਾਨਾਂ ਨੂੰ ਨਾ ਸਾਂਭਾਂਗੇ ਤਾਂ ਅੱਗੋਂ ਕੋਈ ਨਹੀਂ ਉੱਠੇਗਾ। ਫਿਰ ਭਈਆ ਰਾਜ ਉਸ ਧਰਤੀ ਦੇ ਉੱਤੇ ਹੋਣਾ ਜਿਹੜਾ ਹੈ ਉਹ ਬਿਲਕੁਲ ਪੋਸੀਬਲ ਹੈਗਾ ਵੀ ਉਹ ਹੋਏਗਾ ਹੀ ਹੋਏਗਾ, ਜੇ ਆਪਾਂ ਆਹ ਚੀਜ਼ਾਂ ਤੇ ਕਿਤੇ ਨਾ ਕਿਤੇ ਚੁੱਪ ਰਹਿ ਜਾਂਦੇ ਆ। ਜੀ
ਹਾਂਜੀ, ਸੋ ਬਾਕੀ ਆ ਮੈਨੂੰ ਲੱਗਦਾ ਕਾਫੀ ਲੰਬੀ ਹੋ ਗਈ ਤੁਹਾਡੀ ਇੰਟਰਵਿਊ, ਤੇ ਤੁਹਾਡਾ ਵੀ ਧੰਨਵਾਦ, ਸੰਗਤਾਂ ਦਾ ਵੀ ਧੰਨਵਾਦ, ਲੀਡਰਸ਼ਿਪ ਨੂੰ ਵੀ ਮੈਂ ਕਹਿਣਾ ਸ਼ਾਇਦ ਇਹਦੇ 'ਚ ਕੁਛ ਸਾਡੇ ਬੋਲ ਹੋਣ ਜਿਹੜੇ ਸਾਨੂੰ ਪਿੰਚ ਕਰਨ, ਮੈਨੂੰ ਵੀ ਪਿੰਚ ਕਰ ਸਕਦੇ ਆ, ਕਰਦੇ ਹਾਂ, ਪਰ ਆਪਾਂ ਜੇ ਆਪਾਂ ਨਾ ਕਹਿੰਦੇ ਹੁੰਦੇ ਆ ਜੇ ਕੋਈ ਇਸ਼ੂ ਆ, ਜਿਵੇਂ ਕੋਈ ਡਰੱਗ ਐਡਿਕਟ ਹੋਵੇ, ਉਹਦਾ ਕਹਿੰਦੇ ਫਰਸਟ ਨਾ ਸਟੈਪ ਕੀ ਆ ਵੀ ਉਹਦਾ ਸੋਲੂਸ਼ਨ ਨਿਕਲਿਆ ਹੋਵੇ, ਵੀ ਉਹਦਾ ਹੱਲ ਹੋ ਜਾਵੇ, ਵੀ ਉਹ ਠੀਕ ਹੋ ਜਾਵੇ ਬੰਦਾ।
ਜੀ ਬਿਲਕੁਲ ਬਿਲਕੁਲ, ਹਾਂ, ਧੰਨਵਾਦ। ਹੂੰ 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 ਹੂੰ
ਡਿਜ਼ੀਜ਼ ਹੀ ਦੇਖੀਏ ਜੇ ਆਪਾਂ, ਸਾਡੀ ਡਿਜ਼ੀਜ਼ ਇਹ ਆ ਕਿ ਅਸੀਂ ਮੂਵ ਫੋਰਵਰਡ ਨਹੀਂ ਹੋ ਰਹੇ, ਅਸੀਂ ਇੱਕ ਦੂਜੇ ਨਾਲ ਈਰਖਾ ਕਰਦੇ ਹਾਂ, ਅਸੀਂ ਇਕੱਠੇ ਨਹੀਂ ਚੱਲਦੇ, ਅਸੀਂ ਕੱਦ ਨੂੰ ਚੈਲੰਜ ਕਰਦੇ ਹਾਂ ਵੀ ਇਹਦਾ ਕੱਦ ਕਿੱਦਾਂ ਵੱਡਾ ਹੋਇਆ, ਇਹ ਵੱਡਾ ਕਿੱਦਾਂ ਹੋ ਜੀ, ਇਹਦੀ ਲੱਤਾਂ ਖਿੱਚੋ।
ਹੂੰ ਬਿਲਕੁਲ। ਹੂੰ
ਸੋ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਜਥੇਬੰਦੀਆਂ ਨੂੰ, ਪ੍ਰਬੰਧਾਂ ਨੂੰ ਵੀ, ਈਵਨ ਸਾਰੇ ਪ੍ਰਬੰਧਾਂ ਦਾ ਵੀ, ਜਿਹੜੇ ਆਪਣੇ ਗੁਰਦੁਆਰਾ ਸਾਹਿਬ ਆ ਇਹਦੇ ਨਾਲ ਬਹੁਤ ਸੰਗਤਾਂ ਜੁੜੀਆਂ ਹੁੰਦੀਆਂ, ਆਪਾਂ ਨੂੰ ਫਰਜ਼ ਬਣਦਾ ਆਪਾਂ ਆਵਾਜ਼ ਚੱਕੀਏ, ਅੱਗੇ ਵਧੀਏ।
ਹੂੰ ਹੂੰ
ਇੱਥੇ ਡੇਲੀ ਅਰਦਾਸ ਹੁੰਦੀ ਆ ਸੰਘਰਸ਼ ਲਈ ਵੀ। ਸੰਤਾਂ ਨੇ ਜਿਹੜਾ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਸੰਘਰਸ਼ ਵਿੱਢਿਆ ਸੀਗਾ, ਜਿਹੜਾ ਪਹਿਲਾਂ ਅਨੰਦਪੁਰ ਸਾਹਿਬ ਦੇ ਮਸਲਿਆਂ ਤੋਂ ਲੈ ਕੇ ਮਤਿਆਂ ਤੋਂ ਲੈ ਕੇ ਫਿਰ ਉਹ ਜਦ ਉਹਨਾਂ ਨੇ ਕਿਹਾ ਸੀ ਨਾ ਵੀ ਜਦੋਂ ਵੀ ਗੌਰਮੈਂਟ ਅਟੈਕ ਕਰੂ, ਆਰਮੀ ਜਾਂ ਪੁਲਿਸ ਅਟੈਕ ਕਰੂਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ, ਕਹਿੰਦੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਸ ਚੀਜ਼ ਤੇ ਪਹਿਰਾ ਦਿੰਦੇ ਹੋਏ ਇੱਥੇ ਡੇਲੀ ਅਰਦਾਸ ਹੁੰਦੀ ਆ। ਹੁਣ ਵੀ ਬੰਦੀ ਸਿੰਘਾਂ ਲਈ ਵੀ ਡੇਲੀ ਅਰਦਾਸ ਹੁੰਦੀ ਆ। ਹੁਣ ਜਦ ਦੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਆਹ ਮੁਹਿੰਮ ਚਲਾਈ ਆ, ਕਹਿ ਲਓ ਭੁੱਖ ਹੜਤਾਲ ਰੱਖੀ, ਉਹਨਾਂ ਦੇ ਪਰਿਵਾਰਾਂ ਨੇ ਰੱਖੀ ਆ, ਉਹਦੀ ਵੀ ਅਰਦਾਸ ਹੁੰਦੀ ਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਆਪਣੇ ਹੋਰ ਨਹੀਂ ਕਿਸੇ ਪੱਲੇ ਖਾਲਸਾ ਜੀ ਕੁਛ ਪੈਂਦਾ ਤਾਂ ਆਪਾਂ ਅਰਦਾਸ ਤਾਂ ਕਰ ਸਕਦੇ ਹਾਂ ਨਾ, ਸਾਡਾ ਫਰਜ਼ ਬਣਦਾ ਇੰਨਾ ਕੁ ਤਾਂ। ਸੋ ਬਾਕੀ ਆ ਜੇ ਮੇਰੇ ਵੱਲੋਂ ਕੁਛ ਕਹਿੰਦੇ ਹੋਏ ਕੁਛ ਵੱਧ ਘੱਟ ਕਿਸੇ ਨੂੰ ਕਹਿ ਗਿਆ ਹੋਵੇ, ਕੋਈ ਇੱਦਾਂ ਨਾ ਮਹਿਸੂਸ ਕਰੇ। ਇਹ ਚੀਜ਼ਾਂ ਬਾਰੇ ਆਪਾਂ ਬਹੁਤ ਪੈਸ਼ਨੇਟ ਆ, ਤੁਸੀਂ ਵੀ ਭਾਈ ਸਾਹਿਬ, ਅਸੀਂ ਵੀ, ਹੋਰ ਵੀ ਬਹੁਤ ਆਪਣੇ ਸਿੰਘ ਸਿੰਘਣੀਆਂ ਹੁੰਦੇ ਆ। ਸੋ ਇਹਦਾ ਕੋਈ ਇੱਦਾਂ ਨਾ ਮਹਿਸੂਸ ਕਰੇ, ਪਰ ਆਪਾਂ ਨੂੰ ਇਹ ਜੇ ਆਪਾਂ ਨੂੰ ਮਹਿਸੂਸ ਹੁੰਦਾ, ਆਪਾਂ ਨੂੰ ਦੇਖਣਾ ਚਾਹੀਦਾ ਕਿਤੇ ਇਹ ਬਾਕੀ ਚੀਜ਼ਾਂ ਸਹੀ ਤਾਂ ਨਹੀਂ। ਸਾਨੂੰ ਵੀ ਦੇਖਣਾ ਚਾਹੀਦਾ, ਅੰਦਰ ਝਾਤ ਮਾਰਨੀ ਚਾਹੀਦੀ ਹੈ ਵੀ ਅਸੀਂ ਕੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਜੀ, ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਅੱਜ ਦੀ ਇਹ ਗੱਲਬਾਤ ਜਿਹੜੀ ਹੈ ਸਾਡੀ ਪੰਥਕ ਮਸਲਿਆਂ ਨੂੰ ਲੈ ਕੇ ਹੈ ਤੇ ਪੰਥਕ ਜਥੇਬੰਦੀਆਂ ਜੋ ਸਾਡੇ ਵੱਡੇ ਵਡੇਰੇ ਨੇ, ਸਾਡੀਆਂ ਸਰਮੌਰ, ਸਾਡੀਆਂ ਸਤਿਕਾਰਯੋਗ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਦੇ ਰੂਪ ਦੇ ਵਿੱਚ ਇਹ ਪ੍ਰੋਗਰਾਮ ਹੈ ਅੱਜ ਦਾ ਕਿ ਇਕੱਠੇ ਹੋ ਕੇ ਤੇ ਆਪਾਂ ਇੱਕ ਬਹੁਤ ਵਧੀਆ ਤਰੀਕੇ ਸ਼ਾਂਤਮਈ ਢੰਗ ਦੇ ਨਾਲ ਆਪਾਂ ਇਹਨਾਂ ਸਿੰਘਾਂ ਦਾ ਸਾਥ ਜਿਹੜਾ ਹੈਗਾ ਉਹ ਜ਼ਰੂਰ ਦਈਏ। ਦੇਖਦੇ ਰਹੋ Pride Punjab TV ਤੇ ਮਿਲਦੇ ਹਾਂ ਫਿਰ ਅਗਲੀ ਪੇਸ਼ਕਸ਼ ਦੇ ਵਿੱਚ। ਚੜ੍ਹਦੀ ਕਲਾ ਚ ਰਹੋ।